Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਸ਼ਿਵਕਰਨ ਸੌਰੀ ਸ਼ਿਵਚਰਨ ਗਿੱਲ ਦੀ ਕਹਾਣੀ ਪੱਛੋਂ ਦੀ ਵਾਹ। ਵੈਸਟਰਨ ਕਲਚਰ ਦਾ ਸਾਡੇ ਤੇ ਕੀ ਪ੍ਰਭਾਵ ਪੈ ਰਿਹਾ, ਇਸ ਸਿਲਸਿਲੇ ਵਿੱਚ ਉਸ ਸਿਲਸਿਲੇ ਨੂੰ ਪੇਸ਼ ਕਰਦੀ ਇਹ ਕਹਾਣੀ ਹੈ ਕਿ ਸਾਡਾ ਸੁਭਾਅ, ਸਾਡਾ ਸੱਭਿਆਚਾਰ, ਸਾਡੇ ਆਲੇ ਦੁਆਲੇ ਕੀ ਤਬਦੀਲੀਆਂ ਆ ਰਹੀਆਂ ਨੇ। ਸੋ ਇਹ ਕਿਉਂਕਿ ਵੈਸਟਰਨ ਕੰਟਰੀ ਤੋਂ ਜੋ ਸਿਲਸਿਲਾ ਆਉਂਦਾ, ਪੱਛਮ ਤੋਂ ਜੋ ਕੁਝ ਸਿਲਸਿਲਾ ਆਉਂਦਾ, ਉਹ ਟਰੈਂਡ ਸੈਟਰ ਹੁੰਦਾ ਹੈ। ਸੋ ਉਸ ਸਿਲਸਿਲੇ ਦੇ ਵਿੱਚ ਕੀ ਕੁਛ ਜਿਹੜਾ ਚੱਲ ਰਿਹਾ ਉਸ ਮੁਤੱਲਕ ਹੈ ਇਹ ਕਹਾਣੀ ਪੱਛੋਂ ਦੀ ਵਾਹ। ਪੱਛੋਂ ਦੀ ਹਵਾ ਹੈ, ਵੈਸੇ ਉੱਦਾਂ ਵਾਹ ਲਿਖ ਦਿੰਦੇ ਆਪਾਂ। ਖੁਸ਼ੀਆ ਇਹ ਗੱਲ ਬੜੇ ਫਖਰ ਨਾਲ ਆਖਦਾ ਹੁੰਦਾ ਸੀ ਕਿ ਮੈਂ ਮੁਸਲਮਾਨ ਹਾਂ, ਪੱਕਾ ਮੁਸਲਮਾਨ, ਇਮਾਨ ਵਾਲਾ ਬੰਦਾ, ਖੁਦਾ ਤੋਂ ਬਿਨਾਂ ਮੈਨੂੰ ਕਿਸੇ ਦਾ ਵੀ ਖੌਫ ਨਹੀਂ ਹੈ, ਹੱਕ ਹਲਾਲ ਦੀ ਕਮਾਈ ਕਰਦਾ, ਕੋਈ ਹਰਾਮ ਦੀ ਨਹੀਂ ਖਾਂਦੇ। ਖੁਸ਼ੀ ਮੁਹੰਮਦਾ, ਆਹ ਜਿਹੜਾ ਡਰਾਈ ਸਟੋਰ ਦਾ ਮਾਲ ਸਾਰਾ ਦਿਨ ਤੂੰ ਛਕਦਾ ਰਹਿਣਾ, ਬੱਕਰੀਆਂ ਵਾਂਗੂ ਮੂੰਹ ਚਲਾਉਂਦਾ, ਇਹ ਹਰਾਮ ਦਾ ਨਹੀਂ ਤਾਂ ਹੋਰ ਕੀ ਹੈ? ਨਾਜਰ ਸਿੰਘ ਖੁਸ਼ੀ ਮੁਹੰਮਦ ਨੂੰ ਵਰਜਦਾ ਜਦੋਂ ਉਹ ਆਪਣੇ ਆਪ ਨੂੰ ਮੁਸਲਮਾਨ ਹੋਣ ਦੀ ਗੱਲ ਕਰਦਾ। ਅੱਗੋਂ ਖੁਸ਼ੀਆ ਕਹਿੰਦਾ, ਹਰਾਮ ਦਾ ਕਾਹਦਾ, ਮੈਂ ਇੱਥੇ ਬਾਰਾਂ ਘੰਟੇ ਕੰਮ ਨਹੀਂ ਕਰਦਾ। ਨਾਜਰ ਸਿੰਘ ਕਹਿੰਦਾ, ਕੰਮ ਦੇ ਤਾਂ ਖੁਸ਼ੀ ਮੁਹੰਮਦਾ ਤੂੰ ਪੈਸੇ ਲੈਣਾ, ਮਾਲਕ ਪੈਸੇ ਦਿੰਦੇ ਆ, ਹਰ ਥਰਸਡੇ ਪੇ ਪੈਕਟ ਬਿਨਾਂ ਖੋਲ੍ਹੇ ਬੈਂਕ 'ਚ ਧਰ ਆਉਣਾ, ਪਰ ਆ ਜਿਹੜਾ ਉੱਪਰੋਂ ਤੂੰ ਖਾਨਾ, ਉਹ ਜਾ ਚੁੱਪ ਕਰ ਜਾ, ਤੈਨੂੰ ਵੱਡੇ ਸਿੱਖ ਨੂੰ ਮੈਂ ਜਾਣਦਾ, ਕਦੇ ਪੈਨੀ ਮੱਥਾ ਨਹੀਂ ਟੇਕਿਆ ਤੂੰ ਗੁਰਦੁਆਰੇ, ਤੇ ਗੁਰਦੁਆਰੇ ਕੜਾਹ ਪ੍ਰਸ਼ਾਦ ਤੇ ਲੰਗਰ ਛਕਣ 'ਚ ਤੂੰ ਸਭ ਤੋਂ ਮੂਹਰੇ ਹੁੰਨਾ। ਨਾਜਰ ਸਿਆਂ, ਮੈਂ ਜਾਣਦਾ ਤੇਰੀ ਨੀਤ ਨੂੰ। ਅੱਗੋਂ ਖੁਸ਼ੀ ਮੁਹੰਮਦ ਉਸ ਨੂੰ ਇਸ ਤਰ੍ਹਾਂ ਟੱਕਰਦਾ। ਖੈਰ, ਖੁਸ਼ੀਆ ਇਸ ਜਵਾਬ ਦੇਣ ਤੋਂ ਬਾਅਦ ਆਪਣੇ ਆਪ ਨੂੰ ਜੇਤੂ ਅਹਿਸਾਸ ਕਰਦਾ ਹੱਸਦਾ ਤੇ ਨਾਜਰ ਵੀ ਹੱਸ ਕੇ ਨੀਵੀਂ ਪਾ ਲੈਂਦਾ। ਨਾਜਰ ਸਿੰਘ ਤੇ ਖੁਸ਼ੀ ਮੁਹੰਮਦ ਬਹੁਤ ਪੁਰਾਣੇ ਆੜੀ ਸਨ, ਇੰਗਲੈਂਡ 'ਚ ਰਹਿੰਦੇ ਸਨ, ਇੱਕ ਦੂਸਰੇ ਦੇ ਭੇਤੀ ਸਨ ਤੇ ਇੰਗਲੈਂਡ ਦੇ ਵਿੱਚੋਂ ਇੱਕੋ ਜਹਾਜ਼ 'ਚ ਆਏ ਸਨ, ਕਿਉਂਕਿ ਨਾਜਰ ਸਿੰਘ ਵਾਇਆ ਪਾਕਿਸਤਾਨ ਹੁੰਦਾ ਹੋਇਆ ਨਾਜਰ ਹੁਸੈਨ ਬਣ ਕੇ ਇੰਗਲੈਂਡ ਗਿਆ ਸੀ। ਨਾਜਰ ਸਿੰਘ ਤੋਂ ਨਾਜਰ ਹੁਸੈਨ ਬਣ ਕੇ ਵਾਇਆ ਪਾਕਿਸਤਾਨ ਉਹ ਇੰਗਲੈਂਡ ਪੁੱਜਾ ਸੀ ਤੇ ਉਸ ਦੇ ਨਾਲ ਹੀ ਖੁਸ਼ੀ ਮੁਹੰਮਦ ਪਾਕਿਸਤਾਨ ਤੋਂ ਇੰਗਲੈਂਡ ਆਇਆ ਸੀ। ਸੋ ਇੱਕ ਦੂਸਰੇ ਦੇ ਲੰਗੋਟੇ ਦੇ ਵੀ ਉਹ ਵਾਕਫ ਸਨ। ਇੰਗਲੈਂਡ ਆ ਕੇ ਨਾਜਰ ਸਿੰਘ ਦੁਬਾਰਾ ਕੇਸਾਧਾਰੀ ਸਿੰਘ ਸਜ ਗਿਆ ਨਾਜਰ ਹੁਸੈਨ ਤੋਂ। ਤੇ ਉੱਨੀ ਸੌ ਸੱਠ ਇਕਾਹਠ ਦੇ ਦਿਨ ਨੇ ਮੰਦਵਾੜੇ ਦੇ ਉੱਨੀ ਸੌ ਸੱਠ ਇਕਾਹਠ ਦੇ ਦਿਨਾਂ ਦੇ ਦੌਰਾਨ ਬੀ ਓ ਏ ਸੀ ਦੇ ਹੀ ਘੱਟ ਪੈਸਿਆਂ ਵਾਲੀ ਮਾੜੀ ਨੌਕਰੀ ਉਹਨਾਂ ਨੇ ਕਰ ਲਈ ਸੀ। ਸਮੇਂ ਨਾਲ ਹੌਲੀ ਹੌਲੀ ਮਾੜਾ ਚੰਗਾ ਹੋ ਨਿਬੜਿਆ। ਅੱਜ ਕੱਲ੍ਹ ਨਾਜਰ ਸਿੰਘ ਤੇ ਖੁਸ਼ੀ ਮੁਹੰਮਦ ਦੋਨਾਂ ਨੂੰ ਟਕੇ ਟਕੇ ਦੀਆਂ ਫੁਰਦੀਆਂ ਸਨ ਤੇ ਦੋਨਾਂ ਰਲ ਕੇ ਦੂਸਰਿਆਂ ਨੂੰ ਟਿੱਚਰਾਂ ਕਰਦੇ ਸਨ। ਖੁਸ਼ੀ ਮੁਹੰਮਦ ਜਿਹੜਾ ਕਿ ਪਾਕਿਸਤਾਨ ਤੋਂ ਸੀ, ਇਹ ਦੋਨੇ ਇੰਗਲੈਂਡ ਰਹਿੰਦੇ ਸਨ ਦੋਸਤ ਨਾਜਰ ਸਿੰਘ ਤੇ ਖੁਸ਼ੀ ਮੁਹੰਮਦ। ਖੁਸ਼ੀਆ ਪੰਜ ਵੇਲੇ ਦਾ ਨਮਾਜ਼ੀ, ਕੁਰਾਨ ਸ਼ਰੀਫ ਉਸ ਨੂੰ ਸਾਰਾ ਹਿਫਜ਼, ਕੰਮ ਤੇ ਬਾਕੀ ਮੁਸਲਮਾਨ ਕਾਮੇ ਖੁਸ਼ੀ ਨੂੰ ਸਤਿਕਾਰ ਨਾਲ ਹਾਫਿਜ਼ ਜੀ ਕਹਿ ਕੇ ਬੁਲਾਉਂਦੇ।
ਖੁਸ਼ੀ ਆਪਣੇ ਧਰਮ ਕਰਮ ਦੇ ਵਿੱਚ ਕਦੇ ਵਿਘਨ ਨਾ ਪੈਣ ਦਿੰਦਾ। ਹਰ ਸਾਲ ਮੱਕੇ ਸ਼ਰੀਫ ਹਜ ਲਈ ਜਾਂਦਾ। ਅਸਲ ਦੇ ਵਿੱਚ ਘਰ ਦੀ ਕੁਕੜੀ ਦਾਲ ਬਰਾਬਰ ਵਾਲੀ ਗੱਲ ਸੀ, ਕਿਉਂਕਿ ਬੀ ਓ ਏ ਸੀ ਦੀ ਨੌਕਰੀ, ਇਹ ਮੈਨੂੰ ਸਮਝ ਨਹੀਂ ਕਿ ਇੰਗਲੈਂਡ ਵਾਲੇ ਦੱਸ ਸਕਦੇ ਕਿ ਬੀ ਓ ਏ ਸੀ ਕਿਹਦੀ, ਇਹ ਵਾਲੀ ਫੁੱਲ ਫਾਰਮ ਨਹੀਂ ਲਿਖੀ। ਬੀ ਓ ਏ ਸੀ ਦੀ ਨੌਕਰੀ ਦਾ ਇਹ ਫਾਇਦਾ ਸੀ ਕਿ ਬਿਨਾਂ ਜੇਬ ਢਿੱਲੀ ਕਰਿਓ ਦੁਨੀਆ ਦਾ ਸੈਰ ਸਪਾਟਾ ਹੋ ਜਾਂਦਾ ਹੈ। ਖੁਸ਼ੀ ਮੁਹੰਮਦ ਦੀ ਰੀਸ ਦੇ ਵਿੱਚ ਨਾਜ਼ਰ ਸਿੰਘ ਵੀ ਇੱਕ ਵਾਰੀ ਹਜ਼ੂਰ ਸਾਹਿਬ ਦੀ ਯਾਤਰਾ ਕਰ ਆਇਆ ਸੀ। ਨਾਜ਼ਰ ਸਿੰਘ ਕਿਹੜਾ ਕਿਸੇ ਗੱਲੋਂ ਘੱਟ ਸੀ। ਇੱਕ ਵੇਲੇ ਦਾ ਇਹ ਨਮਾਜ਼ੀ ਹੈ ਤੇ ਦੂਜਾ ਦੋ ਵੇਲੇ ਦਾ ਨਿਤਨੇਮੀ। ਇੱਕ ਪੰਜ ਵੇਲੇ ਦਾ ਨਮਾਜ਼ੀ ਤੇ ਦੂਸਰਾ ਦੋ ਵੇਲਿਆਂ ਦਾ ਨਿਤਨੇਮੀ ਨਾਜ਼ਰ ਸਿੰਘ। ਖੈਰ, ਨਾਜ਼ਰ ਸਿੰਘ ਦੀ ਇੱਕ ਗੱਲੋਂ ਝੰਡੀ ਸੀ ਕਿ ਉਸਨੇ ਆਪਣਾ ਸਾਰਾ ਪਰਿਵਾਰ ਇੰਗਲੈਂਡ ਮੰਗਾ ਲਿਆ ਸੀ। ਉਹਦੇ ਆਪਣੇ ਧੀਆਂ ਪੁੱਤਾਂ ਦੇ ਵਿੱਚੋਂ ਵਿਚਰਦਾ, ਪਰਿਵਾਰਕ ਜੀਵਨ ਦਾ ਇੰਗਲੈਂਡ 'ਚ ਆਨੰਦ ਮਾਣਦਾ ਤੇ ਖੁਸ਼ੀਆ ਸੀ ਊਠ ਦੀ ਪੂਛ ਵਾਂਗੂ ਕੱਲਮ ਕੱਲਾ। ਖੁਸ਼ੀ ਦਾ ਸਾਰਾ ਟੱਬਰ, ਹਾਲਾਂਕਿ ਉਹਦੇ ਦੋ ਵਿਆਹ ਸੀ ਤੇ ਦੋਨੇ ਵਿਆਹ ਦੀਆਂ ਵਿਆਹੀਆਂ ਹੋਈਆਂ ਉਸ ਦੀਆਂ ਸ਼ਰੀਕੀ ਹਯਾਤ ਪਾਕਿਸਤਾਨ ਦੇ ਵਿੱਚ ਰਹਿੰਦੀਆਂ ਸੀ, ਕਿਉਂਕਿ ਉਹ ਆਪਣੀਆਂ ਬੀਵੀਆਂ ਨੂੰ ਤੇ ਬੱਚਿਆਂ ਨੂੰ ਪੱਛੋਂ ਦੀ ਹਵਾ ਤੋਂ ਬਚਾ ਕੇ ਰੱਖਣਾ ਚਾਹੁੰਦਾ ਸੀ। ਤੇ ਹਰ ਸਾਲ ਖੁਸ਼ੀਆ ਤਿੰਨ ਮਹੀਨੇ ਪਾਕਿਸਤਾਨ ਕੱਟ ਕੇ ਆਉਂਦਾ, ਤਿੰਨ ਹਫ਼ਤੇ। ਤੇ ਨਾਜ਼ਰ ਸਿੰਘ ਕਦੇ-ਕਦੇ ਖੁਸ਼ੀ ਨੂੰ ਮੱਤ ਦਿੰਦਾ, ਓਏ ਟੂਡਲਾ, ਕਿਉਂ ਕੁੱਤੇ ਦੀ ਮੌਤ ਮਰਦਾ, ਸੈਂਡਵਿਚ ਖਾ ਖਾ ਕੇ ਤੇਰੇ ਹੱਡ ਬੋਦੇ ਹੋ ਜਾਣੇ ਆ, ਤੇ ਦੋਹਾਂ ਚੋਂ ਵਾਰੀ-ਵਾਰੀ ਇੱਕ ਘਰਵਾਲੀ ਨੂੰ ਸੱਦ ਲਿਆ ਕਰ, ਛੇ ਮਹੀਨੇ ਉਹ ਲਾ ਜਾਇਆ ਕਰੂ ਤੇ ਛੇ ਮਹੀਨੇ ਦੂਜੀ ਬੇਗਮ। ਰੋਟੀ ਤਾਂ ਚੱਜ ਹਾਲ ਦੀ ਖਾਏਗਾ, ਨਾਲੇ ਉਹ ਵਿਚਾਰੀਆਂ ਪਾਕਿਸਤਾਨ ਦੇ ਵਿੱਚੋਂ ਰੁਲ ਖੁਲ ਕੇ ਇੰਗਲੈਂਡ ਦਾ ਮੂੰਹ ਵੇਖ ਜਾਣਗੀਆਂ। ਤੇ ਅੱਗੋਂ ਨਾਜ਼ਰ ਗੁੱਸ ਖੁਸ਼ੀਆ ਗੁੱਸੇ ਨਾਲ ਬੋਲਦਾ, ਤੇਰੀ ਸਿੱਖਾਂ ਦੀ ਮੱਤ ਤੋਂ ਬਿਨਾਂ ਮੈਂ ਊਂ ਹੀ ਚੰਗਾ, ਮੈਨੂੰ ਪਤਾ ਜਿਹੜੀਆਂ ਤੈਨੂੰ ਦੁੱਪੜਾਂ ਮਿਲਦੀਆਂ ਨੇ। ਤੇਰੇ ਨਾਲੋਂ ਪਹਿਲਾਂ ਤਾਂ ਪ੍ਰੀਤਮ ਕੌਰ ਝੋਲਾ ਚੁੱਕ ਕੇ ਲਾਂਡਰੀ ਨੂੰ ਤੁਰ ਪੈਂਦੀ ਹੈ, ਦਿੰਦੀ ਹੈ ਤੈਨੂੰ ਪਰੌਂਠੇ ਲਾਹ ਕੇ। ਤੁਹਾਡੇ ਵਾਂਗੂ ਅਸੀਂ ਜਨਾਨੀਆਂ ਦੀ ਕਮਾਈ 'ਤੇ ਨਹੀਂ ਬੈਠੇ, ਔਰਤ ਜਾਤ ਪਰਦੇ 'ਚ ਰਹਿਣੀ ਚਾਹੀਦੀ ਹੈ, ਘਰ ਦਾ ਸ਼ਿੰਗਾਰ ਹੈ। ਕਿਉਂਕਿ ਨਾਜ਼ਰ ਸਿੰਘ ਦੀ ਪਤਨੀ ਪ੍ਰੀਤਮ ਕੌਰ ਵੀ ਜੌਬ ਕਰਦੀ ਸੀ। ਤੇ ਖੁਸ਼ੀਆ ਇਹ ਕਹਿ ਕੇ ਮੂੰਹ ਪਾਸੇ ਨੂੰ ਕਰਕੇ ਹੱਸਿਆ ਤੇ ਨਾਜ਼ਰ ਸਿੰਘ ਚੁੱਪ ਕਰ ਗਿਆ। ਤੇ ਕੋਲ ਖੜ੍ਹੇ ਜਰਨੈਲ ਨੇ ਅੱਖ ਮਾਰੀ, ਕਿਉਂ ਠਾਰ ਤਾਂ ਨਾ ਗਿਆਨੀ? ਖੁਸ਼ੀਆ ਮੂਡ ਦੇ ਵਿੱਚ ਆ ਕੇ ਕਦੇ-ਕਦੇ ਨਾਜ਼ਰ ਨੂੰ ਗਿਆਨੀ ਜੀ ਵੀ ਆਖਦਾ ਤੇ ਅੱਗੋਂ ਖੁਸ਼ੀ ਨੂੰ ਹਾਜੀ ਬਾਬਾ ਕਹਿ ਦਿੰਦਾ। ਖੈਰ, ਨਾਜ਼ਰ ਸਿੰਘ ਐਡਾ ਕੂਲਾ ਨਹੀਂ ਸੀ ਜਿਹੜਾ ਖੁਸ਼ੀ ਦੀ ਗੱਲ ਸੁਣ ਕੇ ਚੁੱਪ ਕਰ ਜਾਂਦਾ। ਕਿਉਂ ਬਈ ਜਰਨੈਲ? ਜਰਨੈਲ ਤੀਜਾ ਬੰਦਾ ਸੀ ਜਿਹੜਾ ਇਹਨਾਂ ਦੇ ਸਾਹਮਣੇ ਨਾਲ ਜੌਬ 'ਤੇ ਸੀ। ਕਿਉਂ ਬਈ ਜਰਨੈਲ? ਨਾਜ਼ਰ ਸਿੰਘ ਖੁਸ਼ੀ ਦੇ ਖੜ੍ਹੇ ਹੀ ਖੜ੍ਹੇ ਹੀ ਜਰਨੈਲ ਨੂੰ ਸੰਬੋਧਨ ਹੋਇਆ। ਊਂ ਬਾਈ ਬੁਰਕੇ ਦੀ ਮੌਜ ਤਾਂ ਬਹੁਤ ਹੈ, ਬੁਰਕੇ 'ਚ ਨਿਆਣਾ ਸਿਆਣਾ ਕੋਈ ਲੁਕ ਜੇ, ਨਾਲੇ ਖੁਸ਼ੀ ਵਰਗੇ ਝੁੱਡੂ ਨੂੰ ਕੀ ਪਤਾ ਲੱਗਦਾ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ। ਉਹਦਾ ਇਸ਼ਾਰਾ ਗੁੱਝਾ ਸੀ। ਤੇ ਨਾਲ ਪੰਜ ਚਾਰ ਕਰਮਾਂ ਦੀ ਵਿੱਥ ਤੇ ਪੰਜਾਬੀ ਜਨਾਨੀਆਂ ਵੀ ਖੜ੍ਹੀਆਂ ਟਰੇਆਂ ਸਾਫ਼ ਕਰਦੀਆਂ ਸਨ। ਉਹ ਖੁਸ਼ੀ ਤੇ ਨਾਜ਼ਰ ਦੀ ਇਹ ਗੱਲ ਸੁਣ ਕੇ ਥੋੜ੍ਹਾ ਤੈਸ਼ 'ਚ ਆਈਆਂ, ਕਿਉਂਕਿ ਜਿਹੜਾ ਬੁਰਕੇ ਵਾਲਾ ਬੋਲ ਉਸਨੇ ਆਖਿਆ ਸੀ ਨਾ ਉਦਾਹਰਨ, ਉਸ ਦੇ ਵਿੱਚ ਅਸ਼ਲੀਲਤਾ ਸੀ, ਮੈਂ ਬਾਹਲੀ ਨਹੀਂ ਸਾਂਝੀ ਕਰਾਂਗਾ। ਖੈਰ, ਗੱਲ ਦਾ ਰੁਖ ਹੋਰ ਪਾਸੇ ਹੁੰਦਾ ਵੇਖ ਕੇ ਉੱਥੇ ਖੜ੍ਹੀ ਸੁਰਜੀਤ ਕੌਰ ਬੋਲੀ, ਵੀ ਸ਼ਰਮ ਕਰੋ, ਅਸੀਂ ਵੀ ਇੱਥੇ ਕੰਮ ਕਰਦੀਆਂ, ਤੁਸੀਂ ਵੀ ਧੀਆਂ ਭੈਣਾਂ ਵਾਲਿਓ, ਉਮਰਾਂ ਤੁਹਾਡੀਆਂ ਅੱਧ ਤੋਂ ਵੱਧ ਹੋ ਗਈਆਂ ਨੇ, ਧੌਲੇ ਝਾਟੇ ਨੇ, ਬੋਲਣ ਲੱਗਿਆਂ ਤਾਂ ਸ਼ਰਮ ਕਰ ਲਿਆ ਕਰੋ, ਗੱਲਾਂ ਕਰਦੇ ਆ ਬੁਰਕਿਆਂ ਦੀਆਂ। ਸੁਰਜੀਤ ਕੌਰ ਨੇ ਨਾਜਰ ਨੂੰ ਵਰਜਿਆ ਤੇ ਖੁਸ਼ੀ ਨੂੰ ਦਾ ਫੁਰਿਆ ਤੇ ਖੁਸ਼ੀ ਦਾ ਆਪਣਾ ਦਾ ਫੁਰਿਆ ਵੇਖ ਕੇ ਨਾਜਰ ਸਿੰਘ ਦੇ ਸਿਰ ਇੱਕ ਹੋਰ ਠਾਹ ਕਰਕੇ ਉਸਨੇ ਜੜ ਦਿੱਤੀ। ਖੁਸ਼ੀ ਕਹਿਣ ਲੱਗਾ, ਭੈਣ ਸੁਰਜੀਤ ਕੌਰੇ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਠੇਠਰ ਆ ਇਹ, ਪੱਕਾ ਠੇਠਰ। ਨਾਜਰ ਗਿਆਨੀ ਤਾਂ ਇਹ ਊਂ ਹੀ ਬਣਿਆ ਫਿਰਦਾ, ਪਰ ਗੱਲਾਂ ਇਹਦੀਆਂ ਗਿਆਨ ਵਾਲੀਆਂ ਨਹੀਂ। ਇੱਕ ਦਿਨ ਇਹਦੀ ਘਰ ਵਾਲੀ ਪ੍ਰੀਤਮ ਕੌਰ ਵੀ ਕਹਿੰਦੀ ਸੀ ਬਈ ਇਹ ਤਾਂ ਘਰੇ ਨੂੰਹਾਂ ਧੀਆਂ ਫਿਰਦੀਆਂ ਦੀ ਵੀ ਸ਼ਰਮ ਨਹੀਂ ਕਰਦਾ, ਜੋ ਮੂੰਹ ਆਉਂਦਾ ਬਕੀ ਜਾਂਦਾ ਛੜੇ ਛੜਾਂਗਾਂ ਵਾਂਗੂ। ਨਾਜਰ ਸਿੰਘ ਨੇ ਫਿਰ ਆਪਣੀ ਛਪਾਈ ਪੇਸ਼ ਕੀਤੀ, ਭੈਣ ਸੁਰਜੀਤ, ਇਹ ਸੁੱਲਾ ਇੰਨੀ ਕੀਤੀ ਬਿਨਾਂ ਲੇਟ ਨਹੀਂ ਆਉਂਦਾ, ਇੰਨਾ ਕੁ ਤਾਂ ਇਹਦੇ ਨਾਲ ਕਰਨੀ ਪੈਣੀ। ਹਾਲਾਂਕਿ ਉਹ ਵਧੀਆ ਦੋਸਤ ਸੀ, ਚਲੋ ਸੁੱਲਾ ਮੁਸਲਮਾਨਾਂ ਨੂੰ ਕਹਿ ਦਿੰਦੇ ਆ ਸੰਖੇਪ 'ਚ। ਖੈਰ, ਬਾਕੀ ਜੋ ਮਰਜ਼ੀ ਹੈ, ਤੇਰੀ ਭਲੀ ਮਾਨਸੀ ਦਾ ਸਭ ਨੂੰ ਪਤਾ ਲੱਗ ਗਿਆ। ਇਹ ਕਹਿ ਕੇ ਖੁਸ਼ੀ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਡਰਾਈ ਸਟੋਰ ਨੂੰ ਤੁਰ ਪਿਆ। ਦੇਵਨਿਤ ਨਾਲ ਉੱਨੀ ਸੌ ਸਤਾਹਠ ਦੇ ਵਿੱਚ ਖੁਸ਼ੀ ਦੇ ਦੋ ਸਾਲੇ ਅਫਰੀਕਾ ਤੋਂ ਉੱਠ ਕੇ ਇੰਗਲੈਂਡ ਆ ਵਸੇ। ਉਹ ਅਫਰੀਕਾ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਰਹਿੰਦੇ ਸਨ ਤੇ ਇੰਗਲੈਂਡ ਆ ਕੇ ਛੇਤੀ ਹੀ ਉਹਨਾਂ ਦੋਨੇ ਹੀ ਉਸਦੇ ਸਾਲਿਆਂ ਨੇ ਬੀਵੀ ਬੱਚੇ ਵੀ ਮੰਗਵਾ ਲਏ ਖੁਸ਼ ਖੁਸ਼ੀ ਦੇ ਸਾਲਿਆਂ ਨੇ, ਤੇ ਹੌਲੀ ਹੌਲੀ ਉਹਨਾਂ ਨੇ ਖੁਸ਼ੀ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ, ਭਾਈਆ ਕਿਉਂ ਕੰਧਾਂ ਕੌਲਿਆਂ ਨਾਲ ਲੱਗਦਾ ਫਿਰਦਾ, ਆਇਸ਼ਾ ਨੂੰ ਮੰਗਵਾ ਲੈ, ਕਿਉਂਕਿ ਆਇਸ਼ਾ ਖੁਸ਼ੀ ਦੀ ਛੋਟੀ ਪਤਨੀ ਸੀ ਤੇ ਅਸਲਮ ਤੇ ਲਤੀਫ ਹੋਰਾਂ ਦੀਆਂ ਜਿਹੜੀਆਂ ਦੀ ਭੈਣ ਸੀ, ਜੋ ਆਪ ਵੀ ਖੁਸ਼ੀ ਨੂੰ ਕਹਿ ਕੇ ਥੱਕ ਗਈ ਸੀ ਕਿ ਉਹਨੇ ਵੀ ਇੰਗਲੈਂਡ ਜਾਣਾ, ਕਿਉਂਕਿ ਉਹ ਇਹ ਅਸਲਮ ਤੇ ਲਤੀਫ ਉਹਦੇ ਸਾਲੇ ਸਨ ਖੁਸ਼ੀ ਦੇ, ਸੋ ਆਇਸ਼ਾ ਉਹਨਾਂ ਦੀ ਭੈਣ ਸੀ। ਸੋ ਪਾਕਿਸਤਾਨ ਦੇ ਵਿੱਚ ਵੀ ਜਦੋਂ ਖੁਸ਼ੀਆ ਜਾਂਦਾ ਤੇ ਹਰ ਵਾਰੀ ਆਪਣੀ ਦੂਸਰੀ ਪਤਨੀ, ਛੋਟੀ ਪਤਨੀ ਆਇਸ਼ਾ ਨੂੰ ਟਾਲ ਮਟਾਲ ਲਾ ਆਉਂਦਾ। ਕਹਿੰਦਾ, ਮੈਂ ਤਾਂ ਆਪ ਕਿਰਾਏ 'ਤੇ ਰਹਿਣਾ ਉੱਥੇ, ਮੈਂ ਤੈਨੂੰ ਕਿੱਥੇ ਮਕਾਨ 'ਚ ਰੱਖੂੰ, ਮਕਾਨ ਖਰੀਦਣ ਦੀ ਮੇਰੀ ਪਹੁੰਚ ਨਹੀਂ। ਅੱਛਾ, ਤੇਰੇ 'ਚੋਂ ਮਕਾਨ ਲੈਣ ਦੀ ਪਹੁੰਚ ਨਹੀਂ, ਤੈਨੂੰ ਦਸ ਸਾਲ ਹੋ ਗਏ ਇੱਥੋਂ ਆਏ ਨੂੰ, ਧੇਲਾ ਨਹੀਂ ਤੂੰ ਖਰਚਦਾ, ਤੇ ਫਿਰ ਤੇਰੇ ਪੈਸੇ ਜ਼ਕਾਤ 'ਚ ਜਾਂਦੇ ਆ। ਫਿਰ ਉਹਦੇ ਸਾਲੇ ਕਹਿੰਦੇ ਮੇਰੇ ਉਹਨੂੰ, ਉਹ ਕਹਿੰਦਾ ਮੇਰੇ ਕਿਉਂ ਗਲ ਪੈਂਦੇ ਹੋ, ਆਪਣੀ ਭੈਣ ਆਇਸ਼ਾ ਨੂੰ ਪੁੱਛੋ, ਮੈਂ ਤਾਂ ਨਾਲੋਂ ਨਾਲ ਪੈਸਾ ਪਾਕਿਸਤਾਨ ਭੇਜੀ ਜਾਂਦਾ, ਤੇ ਪਹਿਲਾਂ ਤਾਂ ਆਪਣੇ ਚੱਕ 'ਚੋਂ ਹੀ ਮੁਰੱਬਾ ਕੁ ਜ਼ਮੀਨ ਦਾ ਸੌਦਾ ਕਰ ਲਿਆ ਸੀ, ਤੇ ਪਿਛਲੇ ਸਾਲ ਲਾਇਲਪੁਰ ਉਹਨਾਂ ਨੇ ਦੋ ਦੁਕਾਨਾਂ ਪਾ ਲਈਆਂ, ਹੁਣ ਕੋਠੀ ਪਾਉਣ ਦੀ ਸਲਾਹ ਨਾਲ ਅਸੀਂ ਲਾਇਲਪੁਰ ਪਲਾਟ ਖਰੀਦਿਆ, ਹੋਰ ਹੁਣ ਪੈਸਿਆਂ ਦਾ ਕਿਹੜਾ ਇੱਥੇ ਪੌਂਡਾਂ ਦਾ ਮੀਂਹ ਪੈਂਦਾ, ਆਪਣੀ ਭੈਣ ਆਇਸ਼ਾ ਨੂੰ ਪੁੱਛੋ ਕਿੰਨਾ ਕੁਛ ਖਰੀਦ ਕੇ ਦਿੱਤਾ ਮੈਂ ਪਾਕਿਸਤਾਨ 'ਚ।
ਖੈਰ, ਉਸ ਦੀ ਇਹ ਗੱਲ ਸੁਣ ਕੇ ਉਸਦੇ ਸਾਲੇ ਅਸ਼ਰਫ ਤੇ ਅਸਲਮ ਤੇ ਲਤੀਫ ਚੁੱਪ ਕਰ ਗਏ। ਹੁਣ ਤਾਂ ਫਿਰ ਤੇਰਾ ਪਿਛਲਾ ਫਿਕਰ ਮੁੱਕ ਚੁੱਕਿਆ, ਮਕਾਨ 'ਚੋਂ ਅਸੀਂ ਹੈਲਪ ਤੇਰੀ ਕਰਦੇ ਹਾਂ, ਮਕਾਨ ਲੈਣ ਦਾ ਫੈਸਲਾ ਕਰ, ਆਇਸ਼ਾ ਦਾ ਕੋਈ ਕਿਰਾਇਆ ਨਹੀਂ ਲੱਗਣਾ, ਤੇਰੀ ਬੀ ਓ ਏ ਸੀ ਜਿਉਂਦੀ ਰਹੇ, ਹੁਣ ਤੂੰ ਕੰਧ ਬਣ ਕੇ ਸਿੱਧੇ ਰਾਹ ਪੈ ਜਾ, ਸਾਰੀ ਉਮਰ ਟੱਬਰ ਤੋਂ ਬਾਹਰ ਰਹੇ, ਕਬੀਲਦਾਰ ਬੰਦੇ ਨੂੰ ਇਹ ਗੱਲ ਸ਼ੋਭਦੀ ਨਹੀਂ ਭਾਈਆ। ਤੇ ਉਹਦੇ ਸਾਲੇ ਫੇਰ ਉਸ ਨੂੰ ਇਹ ਕਹਿਣ ਲੱਗੇ, ਕਿਉਂ ਕਾਹਲੀ ਕਰਦੇ ਹੋ, ਹੋ ਜੂਗਾ ਜੋ ਹੋਣਾ, ਹੁਣ ਮੰਦਵਾੜੇ ਦੇ ਦਿਨ ਨੇ, ਪੰਜ ਦਿਨ ਦਾ ਕੰਮ ਰਹਿ ਗਿਆ, ਕੀ ਗੰਜੀ ਨਹਾ ਲੂ, ਕੀ ਕੀ ਨਿਚੋੜ ਲੂ, ਹਫ਼ਤੇ ਦਾ ਕੰਮ ਨਹੀਂ ਮਿਲਦਾ, ਸਾਡੀ ਪਿੰਡ ਤਾਂ ਯੂਨੀਅਨ ਨਹਾ ਗਈ, ਸਾਡੀ ਪਿੰਡ 'ਚ ਤਾਂ ਯੂਨੀਅਨ ਨਹਾ ਗਈ, ਉਹ ਲੋਕ ਸਾ ਜੇ ਉਹੋ ਜਿਹੇ ਲੋਕ ਸਾਡੇ ਬੇਵਕੂਫ ਜਿਹੜੇ ਯੂਨੀਅਨ ਦੇ ਮਗਰ ਲੱਗੇ ਫਿਰਦੇ ਨੇ, ਕਹਿੰਦੇ ਓਵਰ ਟਾਈਮ ਬੰਦ ਕਰੋ, ਵਰਕ ਟੂ ਰੂਲ, ਜਿੰਨਾ ਚਿਰ ਤਨਖਾਹ ਦਾ ਨਹੀਂ ਫੈਸਲਾ ਹੁੰਦਾ। ਅਤੇ ਉਹਦੇ ਸਾਲੇ ਕਹਿਣ ਲੱਗੇ, ਯੂਨੀਅਨ ਤੁਹਾਡੇ ਖਿਲਾਫ ਲੜਦੀ ਹੈ, ਤੁਹਾਡੇ ਖਾਤਰ ਲੜਦੀ ਹੈ, ਖੁਸ਼ੀਆ ਤੈਨੂੰ ਯੂਨੀਅਨ ਫਿਰ ਵੀ ਭੈੜੀ ਲੱਗਦੀ ਹੈ? ਹਾਂ, ਭੈੜੀ ਲੱਗਦੀ ਹੈ ਯੂਨੀਅਨ ਮੈਨੂੰ, ਕਿਉਂਕਿ ਉਹ ਸਾਡਾ ਰੋਜ਼ੀ ਰੋਟੀ ਖੋਹੰਦੀ ਹੈ। ਕਿਉਂਕਿ ਖੁਸ਼ੀਆ ਇਹਨਾਂ ਗੱਲਾਂ ਨੂੰ ਨਹੀਂ ਸੀ ਸਮਝਦਾ। ਅਤੇ ਅੱਛਾ ਭਾਈਆ ਜੀ, ਜਿੰਨਾ ਚਿਰ ਤੁਸਾਂ ਦਾ ਓਵਰ ਟਾਈਮ ਟੁੱਟਿਆ ਹੋਇਆ, ਤੁਸੀਂ ਰੋਟੀ ਇੱਧਰ ਖਾ ਲਿਆ ਕਰੋ। ਖੁਸ਼ੀ ਦੀ ਸਾਲੇਹਾਰ ਸੀ ਜਿਹੜੀ ਨੁਸਰਤ, ਉਸ ਨੇ ਖੁਸ਼ੀ ਨੂੰ ਸੁਲਾਹ ਮਾਰੀ, ਅੱਛਾ ਅੱਛਾ ਭਾਈ ਜਾਨ ਨੂੰ ਓਵਰ ਟਾਈਮ ਦਾ ਦੁੱਖ ਨਹੀਂ, ਰੋਟੀ ਦਾ ਦੁੱਖ ਹੈ, ਹੁਣ ਦੋ ਦਿਨ ਰੋਟੀ ਘਰ ਬਣਾਉਣੀ ਪੈਂਦੀ ਹੈ, ਆਇਸ਼ਾ ਆਈ ਤੋਂ ਸੱਤੇ ਦਿਨ ਘਰ ਰੋਟੀ ਪੱਕਣੀ ਹੈ। ਉਸ ਦੀ ਸਾਲੇਹਾਰ ਨੇ ਫਿਰ ਇਹ ਗੱਲ ਖੁਸ਼ੀ ਨੂੰ ਆਖੀ, ਆਹੀ ਗੱਲ ਤਾਂ ਮੈਂ ਕਹਿਣਾ, ਤੁਸੀਂ ਕਿਉਂ ਮੇਰੇ ਦੁਸ਼ਮਣ ਬਣਦੇ ਹੋ? ਖੁਸ਼ੀ ਨੇ ਵੀ ਗੱਲ ਮਜ਼ਾਕ 'ਚ ਦੇ ਕੇ ਪਰਿਵਾਰ ਦੇ ਵਿੱਚ ਹਾਸਾ ਖਿਲਾਰਿਆ। ਖੈਰ, ਉੱਨੀ ਸੌ ਸੱਤਰ ਦੀਆਂ ਛੁੱਟੀਆਂ ਪਾਕਿਸਤਾਨ ਕੱਟਣ ਗਿਆ ਖੁਸ਼ੀਆ ਆਪਣੀ ਵੱਡੀ ਪਤਨੀ ਰਹਿਮਤ ਨੂੰ ਘਰ, ਜ਼ਮੀਨ ਜਾਇਦਾਦ ਦੀ ਮੁਖਤਿਆਰ ਬਣਾ ਕੇ ਅਗਲੇ ਸਾਲ ਉਸ ਨੂੰ ਪਾਕਿਸਤਾਨ ਤੋਂ ਇੰਗਲੈਂਡ ਲਿਆਉਣ ਦਾ ਝਾਂਸਾ ਦੇ ਕੇ ਆਪਣੀ ਛੋਟੀ ਪਤਨੀ ਆਇਸ਼ਾ ਨੂੰ ਇੰਗਲੈਂਡ ਲੈ ਆਇਆ। ਅਸਲ ਦੇ ਵਿੱਚ ਆਇਸ਼ਾ ਦੀਆਂ ਭਰਜਾਈਆਂ ਅਫਰੀਕਾ ਤੇ ਪਾਕਿਸਤਾਨ ਤੋਂ ਗਈਆਂ ਸਨ, ਕਿਉਂਕਿ ਉਹ ਪਹਿਲਾਂ ਹੀ ਪਾਕਿਸਤਾਨ ਛੱਡ ਚੁੱਕੀਆਂ ਸਨ, ਅਸਲਮ ਤੇ ਲਤੀਫ ਦੀਆਂ ਘਰ ਵਾਲੀਆਂ। ਸੋ ਉਹਨਾਂ ਨੇ ਪਾਕਿਸਤਾਨ ਦੀ ਜ਼ਿੰਦਗੀ ਦਾ, ਖਾਸ ਕਰਕੇ ਪਾਕਿਸਤਾਨੀ ਔਰਤ ਦੀ ਜ਼ਿੰਦਗੀ ਦਾ ਘੋਰ ਨਰਕ ਆਪ ਵੇਖ ਲਿਆ ਸੀ। ਉਹਨਾਂ ਨੇ ਤਾਂ ਮਨ ਨੂੰ ਲਾਰਾ ਲਾ ਕੇ ਚਾਰ ਦਿਨ ਔਖਿਆਈ ਦੇ ਕੱਟ ਲਏ ਕਿ ਅੱਜ ਭਲਕ ਇੰਗਲੈਂਡ ਪਹੁੰਚ ਹੀ ਜਾਣਾ। ਪਰ ਉਹ ਆਇਸ਼ਾ ਨੂੰ ਇੰਗਲੈਂਡ ਜਾਣ ਦੀ ਪੱਕੀ ਪੱਟੀ ਪੜ੍ਹਾ ਕੇ ਆਈਆਂ ਸਨ ਕਿ ਖੁਸ਼ੀ ਆਊਗਾ, ਬਸ ਤੂੰ ਜਿੱਦ ਫੜ ਲੈਣੀ ਹੈ ਕਿ ਮੈਂ ਇੰਗਲੈਂਡ ਜਾਣਾ। ਖੈਰ, ਖੁਸ਼ੀ ਨੂੰ ਮਜਬੂਰਨ ਆਇਸ਼ਾ ਨੂੰ ਇੰਗਲੈਂਡ ਲਿਆਉਣਾ ਪਿਆ। ਉਹ ਕਹਿੰਦੀ, ਜਾਂ ਤਾਂ ਇੰਗਲੈਂਡ ਲੈ ਜਾ, ਨਹੀਂ ਤਾਂ ਮੈਂ ਕੁਛ ਖਾ ਕੇ ਮਰ ਜੂੰ। ਆਇਸ਼ਾ ਦੀ ਜਵਾਨੀ ਤੇ ਅੜੀ ਅੱਗੇ ਖੁਸ਼ੀ ਨੇ ਆਖਰ ਹਥਿਆਰ ਸੁੱਟੇ ਤੇ ਉਸ ਨੂੰ ਆਪਣੇ ਨਾਲ ਇੰਗਲੈਂਡ ਲਿਆਇਆ। ਇੰਗਲੈਂਡ ਆ ਕੇ ਉਸ ਦੀ ਇਹ ਛੋਟੀ ਪਤਨੀ ਆਇਸ਼ਾ ਦੋ ਕੁ ਮਹੀਨੇ ਤਾਂ ਵਿਹਲੀ ਰਹੀ। ਭਰਜਾਈਆਂ ਨਾਲ ਸ਼ਾਪਿੰਗ ਦੇ ਚੱਕਰ, ਬਾਜ਼ਾਰ ਜਾਣਾ, ਘੁੰਮਣਾ ਫਿਰਨਾ, ਨਵੇਂ ਸਜੇ ਸਜੇ ਬਾਜ਼ਾਰ, ਉਸ ਨੂੰ ਲੱਗਿਆ ਕਿਸੇ ਹੋਰ ਦੁਨੀਆ 'ਚ ਆ ਗਈ। ਗੋਰੇ ਗੋਰੇ ਮੁੰਡੇ ਕੁੜੀਆਂ ਦੇ ਚੋਲ ਮੋਲ। ਹੌਲੀ ਹੌਲੀ ਆਇਸ਼ਾ ਨੇ ਸਭ ਕੁਝ ਤੋਂ ਤੰਗ ਪੈਣਾ ਸ਼ੁਰੂ ਕੀਤਾ। ਖੁਸ਼ੀਆ ਸਵੇਰ ਦੀ ਸ਼ਿਫਟ ਘਰੋਂ ਚਲਿਆ ਜਾਂਦਾ ਤੇ ਸ਼ਾਮੀ ਸੱਤ ਵਜੇ ਮੁੜਦਾ। ਤੇ ਆਇਸ਼ਾ ਦੀਆਂ ਭਰਜਾਈਆਂ ਨੇ ਵੀ ਜਿੰਨਾ ਕੁ ਉਹਨੂੰ ਘੁਮਾਉਣਾ ਸੀ ਦੋ ਤਿੰਨ ਮਹੀਨੇ ਘੁਮਾ ਦਿੱਤਾ। ਫਿਰ ਉਹ ਵੀ ਰੋਜ਼ ਕਿੱਥੇ ਉਸ ਨੂੰ ਲਿਜਾਂਦੀਆਂ। ਆਇਸ਼ਾ ਘਰੇ ਰਹਿ ਕੇ ਬੋਰ ਹੋਣ ਲੱਗੀ। ਖੁਸ਼ੀਆ ਵੀ ਕਦੇ ਬਾਰਾਂ ਘੰਟੇ ਛੇ ਦਿਨਾਂ ਤੋਂ ਘੱਟ ਕੰਮ ਨਹੀਂ ਸੀ ਕਰਦਾ। ਇਦੋਂ ਘੱਟ ਕੰਮ ਨੂੰ ਉਹ ਕੰਮ ਹੀ ਨਹੀਂ ਸੀ ਗਿਣਦਾ। ਉਹ ਐਤਵਾਰ ਨੂੰ ਵੀ ਮਸਾਂ ਘਰੇ ਰਹਿੰਦਾ, ਉੱਦਾਂ ਵੀ ਕਿਤੇ ਨਾ ਕਿਤੇ ਨਿਕਲ ਜਾਂਦਾ। ਆਇਸ਼ਾ ਘਰ ਦੇ ਨਿੱਕੇ ਜਿਹੇ ਕਮਰੇ ਦੇ ਵਿੱਚ ਜੇਲ੍ਹ ਦੀ ਜ਼ਿੰਦਗੀ ਕੱਟਣ ਲੱਗੀ। ਘਰ ਵਿੱਚ ਕੰਮ ਕਾਰ ਕੋਈ ਨਹੀਂ ਸੀ। ਹਰ ਐਤਵਾਰ ਆਇਸ਼ਾ ਆਪਣੀਆਂ ਭਰਜਾਈਆਂ ਕੋਲ ਜਾਂਦੀ ਤੇ ਬਾਕੀ ਛੇ ਦਿਨ ਉਸ ਨੂੰ ਪਹਾੜ ਵਰਗੇ ਲੱਗਦੇ। ਉਸ ਦਿਨ ਤਾਂ ਉਸਦਾ ਆਪਣੀਆਂ ਭਰਜਾਈਆਂ, ਭਤੀਜਿਆਂ, ਭਰਾਵਾਂ ਦੇ ਨਾਲ ਦਿਨ ਪਰਚ ਜਾਂਦਾ ਤੇ ਛੇ ਦਿਨ ਉਸ ਨੂੰ ਜੇਲ੍ਹ ਵਰਗੇ ਲੱਗਦੇ। ਇਸੇ ਦੌਰਾਨ ਉਸ ਦੀਆਂ ਭਰਜਾਈਆਂ ਆਇਸ਼ਾ ਨੂੰ ਵੀ ਕੰਮ ਤੇ ਲੱਗਣ ਦੀ ਪ੍ਰੇਰਨਾ ਦਿੰਦੀਆਂ। ਆਇਸ਼ਾ ਨੇ ਆਪਣੇ ਭਾਈਜਾਨ ਨੂੰ ਕਹਿ ਕੇ ਓਵਰਟਾਈਮ ਦਾ ਖਹਿੜਾ ਉਸ ਦਾ ਛੁਡਾਉਣ ਦੇ ਲਈ ਆਖਿਆ ਕਿ ਉਸ ਦਿਨ ਆਇਸ਼ਾ ਕੰਮ ਕਰ ਲਵੇ, ਵਿਚਾਰੀ ਦੀ ਜੂਨ ਸੁਧਰ ਜਾਊਗੀ। ਆਇਸ਼ਾ ਦੀਆਂ ਭਰਜਾਈਆਂ ਨੇ ਆਇਸ਼ਾ ਦੇ ਭਰਾਵਾਂ ਨੂੰ ਵੀ ਇਸ ਪਾਸੇ ਸਮਝਾਉਣਾ ਸ਼ੁਰੂ ਕੀਤਾ। ਖੈਰ, ਆਇਸ਼ਾ ਨੂੰ ਭਰਜਾਈਆਂ ਦੀ ਗੱਲ ਪਸੰਦ ਆਈ। ਉਹਨੇ ਕੰਮ ਤੋਂ ਆਏ ਖੁਸ਼ੀ ਨੂੰ ਚਾਹ ਪਾਣੀ ਪੁੱਛਣ ਪਿੱਛੋਂ ਮਲਕੜੇ ਜੇ ਗੱਲ ਤੋਰੀ, ਕਰਮੂ ਦੇ ਅੱਬਾ, ਮੈਂ ਇਕੱਲੀ ਸਾਰਾ ਦਿਨ ਘਰ ਦੇ ਵਿੱਚ ਜਿੱਚ ਹੋ ਗਈ ਹਾਂ। ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ, ਮੈਂ ਤਾਂ ਘਰ 'ਚ ਛੇ ਦਿਨਾਂ 'ਚ ਪਾਗਲ ਹੋ ਜਾਂਦੀ ਹਾਂ। ਆਇਸ਼ਾ ਦੀ ਅਜੇ ਗੱਲ ਵਿਚਾਲੇ ਸੀ ਕਿ ਖੁਸ਼ੀ ਦੇ ਵਾਰ ਖੁੰਝਣ ਦੇ ਡਰੋਂ ਝੱਟ ਉਸਨੇ ਚਿੱਲੇ ਤੀਰ ਚੜ੍ਹਾ ਦਿੱਤਾ। ਮੈਂ ਤੈਨੂੰ ਕਿਹਾ ਨਹੀਂ ਸੀ ਕਿ ਇੰਗਲੈਂਡ ਤਾਂ ਜੇਲ੍ਹ ਹੈ, ਮਿੱਠੀ ਜੇਲ੍ਹ ਹੈ, ਵੇਖ ਲੈ ਹੁਣ ਇੰਗਲੈਂਡ ਦਾ ਸਵਾਦ। ਖੁਸ਼ੀ ਨੇ ਉਸ ਨੂੰ ਜਵਾਬ ਦਿੱਤਾ। ਪਰ ਆਇਸ਼ਾ ਕਹਿਣ ਲੱਗੀ, ਕਰਮੂ ਦੇ ਅੱਬਾ, ਤੁਸੀਂ ਮੇਰੀ ਗੱਲ ਤਾਂ ਪੂਰੀ ਨਹੀਂ ਹੋਣ ਦਿੱਤੀ, ਆਪਣਾ ਵਿਚਾਲੇ ਘੋੜਾ ਦੱਬ ਦਿੱਤਾ। ਮੈਂ ਤਾਂ ਇਹ ਕਹਿੰਦੀ ਹਾਂ, ਮੈਂ ਘਰੇ ਬੈਠੀ ਕੀ ਕਰਦੀ ਹਾਂ, ਮੈਂ ਆਪਣੀ ਭਾਬੀ ਨੁਸਰਤ ਨਾਲ ਕੰਮ 'ਤੇ ਲੱਗ ਜਾਂਦੀ ਹਾਂ। ਮੈਨੂੰ ਭਾਬੀ ਨੁਸਰਤ ਨੇ ਦੱਸਿਆ ਕਿ ਇੱਥੇ ਕੋਈ ਕੰਮ ਔਖਾ ਨਹੀਂ, ਸਿਰਫ ਪੈਕਿੰਗ ਦਾ ਕੰਮ ਹੈ, ਮੇਕਅਪ ਦਾ, ਸੁਰਖੀਆਂ ਬਿੰਦੀ ਦਾ ਨਿੱਕਾ ਮੋਟਾ ਸਮਾਨ ਬਣਦਾ ਹੈ ਅਤੇ ਆਹ ਲਿਪਸਟਿਕ ਪਾਊਡਰ ਵਗੈਰਾ ਇਹ ਪੈਕ ਕਰਨੇ ਆ। ਅਤੇ ਉਸ ਦੀ ਇਹ ਗੱਲ ਸੁਣ ਕੇ ਖੁਸ਼ੀਆ ਗੁੱਸੇ 'ਚ ਆਇਆ। ਉਸ ਦੇ ਚਿਹਰੇ 'ਤੇ ਖੁਸ਼ੀਆਂ ਉੱਡ ਗਈਆਂ। ਅੱਛਾ, ਮੈਂ ਸਮਝ ਗਿਆ, ਤੈਨੂੰ ਭਰਜਾਈਆਂ ਨੇ ਫਿਰ ਪੱਟੀ ਪੜ੍ਹਾ ਦਿੱਤੀ। ਚੁੱਪ ਕਰਕੇ ਕੱਟ ਲੈ ਜਿਹੜਾ ਸਮਾਂ ਕੱਟਣਾ, ਰਹਿਣ ਦੇ ਉਹਨਾਂ ਦੀਆਂ ਗੱਲਾਂ ਸੁਣਨ ਨੂੰ। ਤੇਰੇ ਲਈ ਲਾਇਲਪੁਰ ਸਮੁੰਦਰੀ ਚੱਕ ਬਹੱਤਰ ਸਭ ਤੋਂ ਵਧੀਆ, ਆਪਣਾ ਸਰਦਾ ਨਰਕ ਢੋਣ ਤੋਂ ਬਿਨਾਂ। ਕੁਛ ਦਿਨ ਰਹਿ ਤੇ ਮੁੜ ਕੇ ਪਾਕਿਸਤਾਨ ਦੀ ਤਿਆਰੀ ਕਰ। ਪਰ ਆਇਸ਼ਾ ਅੜ ਗਈ ਕਿ ਪਾਕਿਸਤਾਨ ਮੈਂ ਚੱਲ ਜਾਂਗੀ, ਪਰ ਤੁਸੀਂ ਵੀ ਨਾਲ ਚੱਲੋ, ਮੈਂ ਇਕੱਲੀ ਨਹੀਂ ਜਾਵਾਂਗੀ, ਉੱਥੇ ਮੈਂ ਇਕੱਲੀ ਕੀ ਕਰਾਂਗੀ। ਤੇ ਉਹ ਕਹਿਣ ਲੱਗਾ, ਰਹਿਮਤ ਜਾਣੀ ਕਿ ਵੱਡੀ ਪਤਨੀ, ਉਹ ਨਹੀਂ ਰਹਿ ਰਹੀ ਪਾਕਿਸਤਾਨ? ਰਹਿਮਤ ਇਕੱਲੀ ਨਹੀਂ, ਉਹਦੇ ਚਾਰ ਬੱਚੇ ਆ।
ਪਰ ਆਇਸ਼ਾ ਨੂੰ ਉਹ ਕਹਿਣ ਲੱਗਾ, ਔਖੀ ਨਾ ਹੋ, ਸਬਰ ਕਰ, ਤੇਰਾ ਬੱਚਿਆਂ ਵਾਲਾ ਚਾਅ ਵੀ ਪੂਰਾ ਹੋ ਜੂ। ਪਰ ਉਹ ਕਹਿਣ ਲੱਗੀ, ਮੈਂ ਨਹੀਂ ਪਾਕਿਸਤਾਨ ਜਾਣਾ ਜਿੰਨੀ ਦੇਰ ਤੁਸੀਂ ਨਾਲ ਨਹੀਂ ਜਾਂਦੇ। ਖੁਸ਼ੀਆ ਕਹਿਣ ਲੱਗਾ ਕਿ ਇੱਥੇ ਕਿਹੜਾ ਮੇਰੇ ਕਿੱਲੇ ਗੱਡੇ ਆ, ਮੈਂ ਵੀ ਪੰਜ ਛੇ ਸਾਲ ਲਾ ਕੇ ਵਾਪਸ ਆ ਜਾਵਾਂਗਾ, ਓਨੀ ਦੇਰ ਮੈਂ ਇੱਥੇ ਹੀ ਰਹੂੰ। ਮਕਾਨ ਖਰੀਦੋ, ਅਸਲਮ ਭਾਈ ਨੇ ਤੁਸਾਂ ਨੂੰ ਆਖਿਆ। ਜਾਣੀ ਉਹ ਅੜ ਗਈ ਫਿਰ ਭਾਈ ਸੱਤ ਇਕਵੰਜਾ ਉਹਦੀ ਦੂਜੀ, ਕਿਉਂਕਿ ਬੰਦਾ ਆਪਣੀ ਦੂਜੀ ਘਰ ਵਾਲੀ ਤੋਂ ਡਰਦਾ ਰਹਿੰਦਾ। ਖੈਰ, ਮੈਨੂੰ ਨਹੀਂ ਪਤਾ ਜਿਹੜੀ ਪੜ੍ਹਤ ਹੁਣ ਤੂੰ ਪੜ੍ਹ ਕੇ ਆਈ ਆਂ, ਅਸਲਮ ਅਸਲਮ ਲਾਈ ਐ, ਉਹਨਾਂ ਕੰਜਰਾਂ ਨੂੰ ਤਾਂ ਕੋਈ ਸ਼ਰਮ ਹੈ ਨਹੀਂ, ਨਾ ਉਹਨਾਂ ਦਾ ਕੋਈ ਦੀਨ ਇਮਾਨ। ਸ਼ਰਾਬ ਤੇਰੇ ਭਰਾ ਪੀਂਦੇ ਨੇ, ਸੂਰ ਤੇਰੇ ਭਰਾ ਖਾਂਦੇ ਨੇ, ਕੀ ਉਹ ਹੁਣ ਮੁਸਲਮਾਨ ਰਹਿ ਗਏ? ਅੱਲਾ ਪਾਕ ਦੀਆਂ ਸਾਰੀਆਂ ਦਾਤਾਂ ਉਹ ਭੁੱਲ ਗਏ ਨੇ, ਸਾਰੀਆਂ ਕਰਤੂਤਾਂ ਤੇਰੇ ਭਰਾ ਈਸਾਈਆਂ ਵਾਲੀਆਂ ਕਰਨ ਲੱਗੇ ਨੇ, ਤੇ ਤੂੰ ਵੀ ਦੀਨ ਇਮਾਨ ਛੱਡ ਕੇ ਉਹਨਾਂ ਨਾਲ ਜਾ ਰਲ, ਖਰਚ ਮਿਹਰ ਲੈ ਤੇ ਛੁੱਟੀ ਕਰ, ਜਾਣੀ ਕਿ ਤਲਾਕ ਦਾ ਸਿਲਸਿਲਾ। ਤੇ ਫਿਰ ਅੱਗੋਂ ਆਇਸ਼ਾ ਵੀ ਪੈ ਨਿਕਲੀ, ਕਹਿੰਦੀ ਮੈਨੂੰ ਪਤਾ ਜਿਹੜੇ ਖਾਨਦਾਨੀ ਮੁਸਲਮਾਨਾਂ ਦੀ ਤੁਸੀਂ ਗੱਲ ਕਰਦੇ ਹੋ, ਸਦੀਕ ਭਾਈ ਮਿਹਰ ਮੁਹੰਮਦ ਖਾਨ ਦੀ ਕੋਠੀਓਂ ਰੋਜ਼ ਸ਼ਰਾਬ ਪੀ ਕੇ ਆਉਂਦਾ। ਅੱਬਾ ਜਾਨ ਤੁਹਾਡੇ ਤੋਂ ਅੱਬਾ ਜਾਨ ਤੁਹਾਡੇ ਤੋਂ ਹਰ ਸਾਲ ਵਲੈਤੀ ਵਲੈਤੀ ਸ਼ਰਾਬ ਮੰਗਵਾਉਂਦੇ ਰਹੇ ਨੇ, ਜਾਣੀ ਕਿ ਆਪਣੇ ਸਹੁਰਾ ਸਾਹਿਬ। ਉਹਨਾਂ ਨੂੰ ਤਾਂ ਤੁਸੀਂ ਤੁਸੀਂ ਕਦੇ ਕੁਛ ਨਾ ਕਿਹਾ ਕਿ ਮੁਸਲਮਾਨ ਲਈ ਸ਼ਰਾਬ ਮਾੜੀ ਹੈ। ਮੇਰੇ ਭਰਾਵਾਂ ਦਾ ਨਾਂ ਲੈ ਕੇ ਬੜਾ ਉਹਨਾਂ ਨੂੰ ਈਸਾਈ ਬਣਾਉਣ ਲੱਗੇ ਹੋ। ਅੱਗੋਂ ਖੁਸ਼ੀਆ ਹੋਰ ਤੈਸ਼ 'ਚ ਆ, ਚਵਰ ਚਵਰ ਨਾ ਕਰ, ਜੁੱਤੀਆਂ ਨਾ ਖਾ ਲਈਂ। ਖੈਰ ਗੱਲ ਦੋਨਾਂ 'ਚ ਵਧਣ ਲੱਗੀ। ਆਹੀ ਕਸਰ ਰਹਿੰਦੀ ਸੀ, ਹੁਣ ਤੁਸੀਂ ਮੇਰੇ 'ਤੇ ਜੁੱਤੀਆਂ ਮਾਰੋਗੇ। ਆਇਸ਼ਾ ਗੋਡਿਆਂ 'ਚ ਸਿਰ ਲੈ ਕੇ ਡੁਸਕਣ ਲੱਗੀ। ਖੈਰ ਖੁਸ਼ੀਆ ਵੀ ਅੱਗੇ ਗੱਲ ਵਧਾਉਣ ਤੋਂ ਝਿਜਕਦਾ ਬਿਸਤਰੇ 'ਚ ਜਾ ਵੜਿਆ। ਸੋ ਮੀਆਂ ਬੀਵੀ ਦੇ ਵਿਚਕਾਰ ਤਣਾਅ ਦਾ ਮਾਹੌਲ ਬਣ ਗਿਆ। ਆਇਸ਼ਾ ਆਪਣੀਆਂ ਭਰਜਾਈਆਂ ਕੋਲ ਗਈ ਤੇ ਸਾਰੀ ਬੀਤੀ ਰਾਤ ਦੀ ਵਾਰਤਾ ਉਸ ਨੂੰ ਦੱਸ ਆਈ ਕਿ ਕੱਲ੍ਹ ਖੁਸ਼ੀ ਦੇ ਨਾਲ ਇਹ ਕਲੇਸ਼ ਪਿਆ। ਤੇ ਖੁਸ਼ੀਆ ਅੱਲਾ ਮੀਆਂ ਅੱਗੇ ਦੁਆ ਕਰਦਾ ਕਿ ਜੇਕਰ ਸੁੱਖ ਸਾਂਦ ਨਾਲ ਆਇਸ਼ਾ ਪਾਕਿਸਤਾਨ ਮੁੜ ਜਾਏ ਤਾਂ ਉਹਦਾ ਮਾਨ ਬਚ ਰਵੇ। ਖੁਸ਼ੀਆ ਬੜਾ ਚਿੰਤਾਤੁਰ ਹੋਇਆ। ਉਹ ਅੱਗੇ ਵਾਂਗ ਕੰਮ 'ਤੇ ਆਉਂਦਾ ਜਾਂਦਾ, ਪਰ ਉਹ ਕੰਮ 'ਤੇ ਵੀ ਚੁੱਪ ਰਹਿੰਦਾ। ਉਹ ਆਇਸ਼ਾ ਨਾਲ ਵੀ ਕੋਈ ਗੱਲ ਨਾ ਕਰਦਾ। ਉਹਨੂੰ ਲੱਗਦਾ ਕਿ ਉਹਦਾ ਧਰਮ ਭ੍ਰਿਸ਼ਟ ਹੋਣ ਲੱਗਾ। ਅੱਗੇ ਵਾਂਗ ਨਾ ਉਹਦੀਆਂ ਅੱਖਾਂ ਹਸੂ ਹਸੂ ਕਰਦੀਆਂ, ਨਾ ਉਹ ਕੰਮ 'ਤੇ ਆਪਣੇ ਲੰਗੋਟੀ ਯਾਰ ਨਾਜਰ ਸਿੰਘ ਨਾਲ, ਨਾ ਜਰਨੈਲ ਸਿੰਘ ਨਾਲ, ਨਾ ਸੁਰਜੀਤ ਕੌਰ ਹੋਰਾਂ ਦੇ ਨਾਲ, ਕਿਸੇ ਨਾਲ ਕੋਈ ਗੱਲ ਨਾ ਕਰਦਾ। ਖੁਸ਼ੀ ਦੀਆਂ ਖੁਸ਼ੀਆਂ ਨੂੰ ਜਿਵੇਂ ਗਮ ਨੇ ਖਾ ਲਿਆ। ਆਇਸ਼ਾ ਦੇ ਵੱਡੇ ਭਰਾ ਜਾਣੀ ਕਿ ਖੁਸ਼ੀ ਦੇ ਸਾਲੇ ਲਤੀਫ ਨੂੰ ਆਪਣੀ ਵਹੁਟੀ ਤੋਂ ਆਇਸ਼ਾ ਦੀ ਇਸ ਨਵੀਂ ਪੈਦਾ ਹੋਈ ਸਥਿਤੀ ਦੀ ਕਨਸੋਹ ਲੱਗ ਗਈ। ਉਸ ਨੇ ਵੀ ਆਪਣੇ ਭਾਈਏ ਖੁਸ਼ੀ ਨੂੰ ਸਮਝਾਉਣ ਦਾ ਯਤਨ ਕੀਤਾ, ਖੁਸ਼ਾਮਦ ਕੀਤੀ, ਥੋੜ੍ਹੀ ਬਹੁਤੀ ਮਦਦ ਦਾ ਲਾਰਾ ਲਾਇਆ। ਲਤੀਫ ਜਿਸ ਨੇ ਜ਼ਿੰਦਗੀ ਦੇ ਵਿੱਚ ਹਰ ਰੰਗ ਵੇਖਿਆ, ਘਰ ਦੀ ਤੰਗੀ ਤੋਂ ਲੈ ਕੇ ਉਹ ਕੀਨੀਆ ਭੱਜਿਆ ਸੀ। ਫਿਰ ਕੀਨੀਆ ਇੱਕ ਇੱਕ ਕਰਕੇ ਉਸਨੇ ਆਪਣੇ ਸਾਰੇ ਭਰਾ ਮੰਗਵਾਏ। ਫਿਰ ਕੀਨੀਆ ਤੋਂ ਬਾਅਦ ਉਹ ਇੰਗਲੈਂਡ ਆਏ। ਉਹਨਾਂ ਦਾ ਸਾਰਾ ਟੱਬਰ ਹੁਣ ਇੰਗਲੈਂਡ 'ਚ ਸੀ। ਉਹਨਾਂ ਦੀ ਭੈਣ ਆਇਸ਼ਾ ਪਾਕਿਸਤਾਨ ਸੀ, ਜਿਸ ਨੂੰ ਉਹਨਾਂ ਨੇ ਮੰਗਵਾ ਲਿਆ।
ਤੇ ਉਹ ਖੁਸ਼ੀ ਨੂੰ ਬੜੇ ਠਰਮੇ ਨਾਲ ਗਿਆਨ ਦੇਣ ਲੱਗਾ। ਖੁਸ਼ੀ ਮੁਹੰਮਦ ਜੀ, ਪਾਕਿਸਤਾਨ ਦਾ ਤੈਨੂੰ ਜਿੰਨਾ ਮੋਹ ਹੈ ਸਾਨੂੰ ਵੀ ਉਦੋਂ ਘੱਟ ਨਹੀਂ, ਪਰ ਕੀ ਕਰੀਏ, ਆਪਣਾ ਮੁਲਕ ਭਾਈ ਖੁਸ਼ੀਆ ਕਿਸੇ ਤਣ ਪੱਤਨ ਨਹੀਂ ਲੱਗਦਾ। ਕਿੰਨਾ ਵੀ ਪੈਸਾ ਇਨਸਾਨ ਕੋਲ ਹੋਵੇ, ਪਾਕਿਸਤਾਨ ਦੇ ਵਿੱਚ ਜ਼ਿੰਦਗੀ ਦਾ ਕੋਈ ਹੱਜ ਨਹੀਂ, ਜ਼ਿੰਦਗੀ ਦਾ ਭਰੋਸਾ ਕੋਈ ਨਹੀਂ। ਵੱਡੇ ਵੱਡੇ ਜ਼ਗੀਰਦਾਰ, ਨਵਾਬ, ਫੌਜੀ ਅਫਸਰ ਆਮ ਲੋਕਾਂ ਨੂੰ ਕਿਹੜਾ ਸਾਹ ਲੈਣ ਦਿੰਦੇ ਆ। ਮੈਂ ਤਾਂ ਇਹੀ ਕਹਾਂਗਾ ਕਿ ਭੈਣ ਰਹਿਮਤੇ ਨੂੰ ਤੇ ਬੱਚਿਆਂ ਨੂੰ ਵੀ ਉਰੇ ਮੰਗਾ ਲਓ। ਜਾਣੀ ਜਿਹੜੀ ਖੁਸ਼ੀ ਮੁਹੰਮਦ ਦੀ ਪਹਿਲੀ ਪਤਨੀ ਸੀ ਨਾ ਰਹਿਮਤੇ, ਕਰਮੂ ਦੀ ਮਾਂ, ਜਾਣੀ ਉਹਨਾਂ ਬੱਚਿਆਂ ਨੂੰ ਵੀ ਉਰੇ ਮੰਗਾ ਲਓ। ਉਹ ਆਪਣੇ ਮਤਲਬ ਭਾਈਏ ਨੂੰ ਕਹਿਣ ਲੱਗਾ, ਮਕਾਨ ਲੈਣ ਦੇ ਵਿੱਚ ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਡੇ ਸਾਰੇ ਬੱਚੇ ਇੱਥੇ ਪੜ੍ਹਨਗੇ। ਪਾਕਿਸਤਾਨ ਤੋਂ ਨਵਾਬਜ਼ਾਦੇ ਵੀ ਤਾਂ ਇੱਥੇ ਪੜ੍ਹਨ ਆਉਂਦੇ ਆ, ਆਪਾਂ ਆਪਣੇ ਬੱਚੇ ਮੁਫਤ ਪੜ੍ਹਾ ਸਕਦੇ ਹਾਂ, ਕਿਉਂ ਨਾ ਫਾਇਦਾ ਉਠਾਈਏ। ਅੱਲਾ ਮੀਆਂ ਦੀ ਮਿਹਰ ਆ, ਤੇਰੀ ਨੌਕਰੀ ਅੱਛੀ ਹੈ, ਕਲੇਸ਼ ਕਿਹੜੀ ਗੱਲ ਦਾ ਕਰਦੇ ਹੋ ਭਾਈਆ। ਭੈਣ ਰਹਿਮਤ ਤੇ ਬੱਚਿਆਂ ਦੀ ਲੁੱਕ ਆਫਟਰ ਕਰੇਗੀ ਤੇ ਆਇਸ਼ਾ ਆਪਣੀਆਂ ਭਰਜਾਈਆਂ ਨਾਲ ਕੰਮ ਕਰੇਗੀ, ਤੁਹਾਡੇ ਉੱਤੇ ਕੋਈ ਬੋਝ ਨਹੀਂ ਰਹੇਗਾ। ਤੁਸੀਂ ਵੀ ਕਿਹੜਾ ਹੁਣ ਸਾਰੀ ਉਮਰ ਸੱਤ ਸੱਤ ਦਿਨ ਕੰਮ ਕਰੋਗੇ, ਕਿਉਂਕਿ ਆਇਸ਼ਾ ਜਵਾਨ ਹੈ, ਉਹ ਆਪਣੀਆਂ ਭਰਜਾਈਆਂ ਨਾਲ ਕੰਮ ਕਰੇਗੀ, ਘਰ ਦਾ ਖਰਚਾ ਉੱਟੇਗੀ। ਖੁਸ਼ੀ ਦੀ ਇੱਕੋ ਗੱਲ, ਅਖੇ ਸਹੇ ਦੀਆਂ ਤਿੰਨ ਟੰਗਾਂ ਨੇ, ਚੌਥੀ ਨਹੀਂ। ਖੁਸ਼ੀ ਮੁਹੰਮਦ ਆਪਣੇ ਧਰਮ ਆਸਥਾ ਕਰਕੇ ਆਪਣੀਆਂ ਪਤਨੀਆਂ ਨੂੰ ਪਾਕਿਸਤਾਨ ਤੋਂ ਲਿਆ ਕੇ ਇੰਗਲੈਂਡ ਨਹੀਂ ਰੱਖਣਾ ਚਾਹੁੰਦਾ ਸੀ। ਸੋ ਉਸਨੇ ਰਲ ਕੇ ਉਹਨਾਂ ਸਾਰਿਆਂ ਨੇ ਰਲ ਕੇ ਆਇਸ਼ਾ ਨੂੰ ਇਹ ਪੱਟੀ ਪੜ੍ਹਾ ਦਿੱਤੀ ਕਿ ਦੁਨੀਆ ਇੱਧਰ ਤੋਂ ਇੱਧਰ ਹੋ ਜੇ, ਤੂੰ ਪਾਕਿਸਤਾਨ ਨਹੀਂ ਜਾਣਾ, ਤੂੰ ਸਾਡੇ ਵੱਲ ਰਹੋ, ਤੈਨੂੰ ਜੇ ਖੁਸ਼ੀਆਂ ਨਹੀਂ ਰੱਖਦਾ ਤੂੰ ਸਾਡੇ ਕੋਲ ਆ ਜਾ, ਕੋਈ ਨਾ ਕੋਈ ਕੰਮ ਮਿਲ ਜਾਏਗਾ, ਘਬਰਾਉਣ ਦੀ ਕੋਈ ਗੱਲ ਨਹੀਂ, ਥੋੜ੍ਹੀ ਜਰੈਂਦ ਰੱਖ, ਵੇਖੀਂ ਆਪੇ ਇਹ ਸਿੱਧਾ ਹੋ ਜੂ। ਲੋਕ ਲੱਜ ਹਿਆ ਦਾ ਮਾਰਿਆ ਆਪੇ ਰੰਭਦਾ ਫਿਰੂ ਖੁਸ਼ੀਆ। ਜਾਣੀ ਭਰਾਵਾਂ ਨੇ ਆਇਸ਼ਾ ਦੇ ਨੇ ਪੂਰੀ ਪੱਟੀ ਪੜ੍ਹਾਤੀ ਉਹਨੂੰ। ਖੈਰ ਪਾਣੀ ਖੁਸ਼ੀ ਦੇ ਸਿਰ ਤੋਂ ਉੱਚਾ ਹੋ ਗਿਆ। ਆਇਸ਼ਾ ਫੈਲਥਮ ਟਾਈਮੈਕਸ ਫੈਕਟਰੀ 'ਚ ਕੰਮ ਤੇ ਲੱਗ ਗਈ ਤੇ ਉੱਥੇ ਹੀ ਨਾਜ਼ਰ ਸਿੰਘ ਦੀ ਵੱਡੀ ਨੂੰਹ ਸੁਰਿੰਦਰ ਕੌਰ ਵੀ ਕੰਮ ਕਰਦੀ ਸੀ। ਸਬੱਬੀਂ ਉਹ ਇੱਕ ਮਸ਼ੀਨ ਤੇ ਇਕੱਠੀਆਂ ਹੋ ਗਈਆਂ। ਜਾਣ ਪਛਾਣ ਦੀਆਂ ਗੱਲਾਂ ਹੁੰਦੀਆਂ ਕਿ ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡੇ ਹਸਬੈਂਡ ਕੀ ਕੰਮ ਕਰਦੇ ਨੇ ਤੇ ਕਿਹੜੀ ਜਗ੍ਹਾ ਨੂੰ ਬਿਲੋਂਗ ਕਰਦੇ ਹੋ। ਮਸ਼ੀਨਾਂ ਦੇ ਖੜਕੇ ਦੇ ਵਿੱਚ ਆਮ ਸਵਾਲ ਜਵਾਬ ਚੱਲਦੇ ਰਹੇ। ਪਰ ਜਦੋਂ ਖੁਸ਼ੀ ਮੁਹੰਮਦ ਦੀ ਪਤਨੀ ਆਇਸ਼ਾ ਨੇ ਦੱਸਿਆ ਤਾਂ ਕਿ ਉਹ ਖੁਸ਼ੀ ਮੁਹੰਮਦ ਲਾਇਲਪੁਰ ਵਾਲੇ ਦੀ ਪਤਨੀ ਹੈ, ਤਾਂ ਨਾਜ਼ਰ ਸਿੰਘ ਦੀ ਨੂੰਹ ਸੁਰਿੰਦਰ ਕੌਰ ਚੌਂਕ ਪਈ। ਹੈਂ, ਖੁਸ਼ੀ ਮੁਹੰਮਦ ਅੰਕਲ ਤਾਂ ਸਾਡੇ ਖਾਸ ਦੋਸਤ ਨੇ ਡੈਡੀ ਦੇ, ਉਹ ਤਾਂ ਸਾਡੇ ਘਰੇ ਆਉਂਦੇ ਨੇ, ਮੇਰੇ ਡੈਡੀ ਨਾਜ਼ਰ ਸਿੰਘ ਦੇ ਤਾਂ ਉਹ ਬਹੁਤ ਪੱਕੇ ਦੋਸਤ ਨੇ, ਅਸੀਂ ਤਾਂ ਕਿੰਨਾ ਮਿਲਦੇ ਹਾਂ ਆਪਸ 'ਚ। ਅੱਛਾ, ਤੁਸੀਂ ਉਹਦੀ ਪਤਨੀ ਹੋ। ਯਾਨੀ ਸੁਰਿੰਦਰ ਕੌਰ ਨੂੰ ਬੜੀ ਅਪਣੱਤ ਆਈ ਆਇਸ਼ਾ ਨੂੰ ਮਿਲ ਕੇ। ਅਤੇ ਉਹ ਪਿਛਲੇ ਵੀਕਐਂਡ ਵੀ ਸਾਡੇ ਘਰ ਆਏ ਸੀ, ਪਰ ਉਹਨਾਂ ਨੇ ਤਾਂ ਤੁਹਾਡਾ ਕੋਈ ਜ਼ਿਕਰ ਨਹੀਂ ਸੀ ਕੀਤਾ ਕਿ ਤੁਸੀਂ ਮਤਲਬ ਇੰਗਲੈਂਡ ਆ ਗਏ ਹੋ, ਆਇਸ਼ਾ ਨੂੰ ਉਸਨੇ ਪੁੱਛਿਆ। ਘਰ ਆ ਕੇ ਸੁਰਿੰਦਰ ਕੌਰ ਨੇ ਆਪਣੇ ਸਹੁਰੇ ਜਾਣੀ ਕਿ ਖੁਸ਼ੀ ਦੇ ਦੋਸਤ ਨਾਜ਼ਰ ਸਿੰਘ ਨੂੰ ਸਾਰੀ ਗੱਲ ਦੱਸੀ।
ਤੇ ਨਾਜ਼ਰ ਸਿੰਘ ਬੋਲਿਆ, ਅੱਛਾ ਅੱਛਾ, ਛੋਟੀ ਬੇਗਮ ਫਿਰ ਸੱਦ ਲਈ ਇੱਥੇ, ਕੰਮ ਤੇ ਵੀ ਲੱਗ ਗਈ। ਆਈ ਨੂੰ ਪੰਜ ਛੇ ਮਹੀਨੇ ਹੋ ਗਏ, ਹੌਲੀ ਹੌਲੀ ਪਰਦਾ ਲਹਿ ਗਿਆ। ਅਸੀਂ ਵੀ ਮਹਿਸੂਸ ਕਰਦੇ ਸੀ ਕਿ ਇਹਦਾ ਰੰਗ ਬੰਨ ਕਿਉਂ ਬਦਲ ਰਿਹਾ ਖੁਸ਼ੀ ਦਾ। ਇਹਦੇ ਮੂੰਹ ਤੋਂ ਹੁਣ ਟਿੱਚਰਾਂ ਨਹੀਂ ਫੁਰਦੀਆਂ, ਇਹਦੀ ਸੁਰਤ ਟਿਕਾਣੇ ਆ ਗਈ ਹੈ। ਨਾਜ਼ਰ ਸਿੰਘ ਦੇ ਸਾਰੀ ਨੇ ਸਾਰੀਆਂ ਗੱਲਾਂ ਆਪਣੀ ਨੂੰਹ ਸੁਰਿੰਦਰ ਕੌਰ ਨੂੰ ਸੁਣਾਈਆਂ, ਕਿਉਂਕਿ ਉਹ ਦੱਸਦਾ ਸੀ ਕਿ ਇਹ ਧਰਮ ਦਾ ਬਹੁਤ ਕੱਟੜ ਹੈ, ਪਛਾਂ ਖਿੱਚੂ ਰੂੜੀਵਾਦੀ ਵਿਚਾਰਾਂ ਦਾ। ਅਗਲਾ ਵੀਕ ਨਾਜ਼ਰ ਸਿੰਘ ਹੋਰਾਂ ਦੀ ਲੇਟ ਸ਼ਿਫਟ ਸੀ। ਲੇਟ ਸ਼ਿਫਟ ਦੇ ਵਿੱਚ ਨਾਜ਼ਰ, ਖੁਸ਼ੀ ਮੁਹੰਮਦ, ਦਰਸ਼ਨ, ਗੁਰਦਾਸ, ਜਰਨੈਲ ਤੇ ਇੱਕ ਦੋ ਹੋਰ ਪੁਰਾਣੇ ਬੰਦੇ ਭਾਈਏ ਕਰਤਾਰ ਸਿੰਘ ਦੀ ਵੈਨ 'ਚ ਇਕੱਠੇ ਆਉਂਦੇ ਸੀ। ਦਸ ਵਜੇ ਕਲੌਕ ਆਊਟ ਕਰਕੇ ਸਾਢੇ ਦਸ ਤੋਂ ਪਹਿਲਾਂ ਪਹਿਲਾਂ ਰਾਹ ਦੇ ਵਿੱਚ ਵੈਨ ਖੜ੍ਹੀ ਕਰਕੇ ਜੌਲੀ ਵੈਗਨਰ ਪੈਬ ਨੂੰ ਬੀਅਰ ਦੇ ਗਲਾਸ ਲਈ ਬਕਲਾਇਆਂ ਵਾਂਗੂ ਭੱਜਦੇ ਸਨ। ਉਤਰੋ ਉਤਰੋ ਬਈ, ਛੇਤੀ ਕਰੋ, ਦਸ ਮਿੰਟ ਰਹਿ ਗਏ, ਜਿਹਨੇ ਗਲਾਸ ਮਾਰਨਾ ਮਾਰੋ, ਆਖਰੀ ਘੰਟੀ ਵੱਜਣ ਵਾਲੀ ਹੈ। ਖੈਰ ਭਾਈਆ ਕਰਤਾਰ ਸਿੰਘ ਕਾਹਲੀ ਕਾਹਲੀ ਹੁਕਮ ਚਾੜ੍ਹ ਦਿੰਦਾ ਤੇ ਪੱਬ 'ਚੋਂ ਸਾਰਿਆਂ ਤੋਂ ਪਹਿਲਾਂ ਕਾਊਂਟਰ 'ਤੇ ਜਾ ਖੜ੍ਹਦਾ। ਤੇ ਨਾਜ਼ਰ ਸਿੰਘ ਦੇ ਮਨ ਦੇ ਵਿੱਚ ਖੁਸ਼ੀ ਨਾਲ ਛੇੜਖਾਨੀ ਕਰਨ ਦੀ ਹੁੱਜਤ ਆਈ। ਆ ਜਾ ਖੁਸ਼ੀ ਮੁਹੰਮਦਾ, ਪੀ ਲੈ ਤੂੰ ਵੀ ਗਲਾਸ, ਕਿਉਂ ਮਰੂ ਮਰੂ ਕਰਦਾ, ਹੁਣ ਤਾਂ ਸੁੱਖ ਨਾਲ ਬੇਗਮ ਵੀ ਕੰਮ ਤੇ ਲੱਗ ਗਈ। ਤੁਸੀਂ ਵੇਖੋ ਨਾ, ਜਾਣੀ ਜਿਹੜੀ ਫਿਰ ਉਹ ਜਿਵੇਂ ਕਹਿੰਦੇ ਨਾ ਕਿ ਸ਼ਰੀਕ ਲਾਵੇ ਲੀਕ ਜਿੱਥੋਂ ਤੀਕ, ਕਿਉਂਕਿ ਖੁਸ਼ੀ ਮੁਹੰਮਦ ਨੂੰ ਇੱਕ ਤਾਂ ਪੈਗ ਦੀ ਆਫਰ ਕਰ ਦਿੱਤੀ, ਨਾਲੇ ਗੱਲ ਸੁਣਾ ਦਿੱਤੀ, ਆ ਜਾ ਹੁਣ ਕਿਹੜੀਆਂ ਫਿਕਰਾਂ 'ਚ ਆ, ਹੁਣ ਤਾਂ ਬੇਗਮ ਵੀ ਕੰਮ ਤੇ ਲੱਗ ਗਈ। ਸੁਰਿੰਦਰ ਆਪਣਾ ਨਾਜ਼ਰ ਸਿੰਘ ਦੇ ਮੂੰਹੋਂ, ਕਿਉਂਕਿ ਨਾਜ਼ਰ ਸਿੰਘ ਨੂੰ ਉਸਦੀ ਨੂੰਹ ਸੁਰਿੰਦਰ ਕੌਰ ਨੇ ਸਾਰੀ ਗੱਲ ਦੱਸ ਦਿੱਤੀ ਸੀ ਤੇ ਉਹ ਵੀ ਸਮਝ ਗਿਆ, ਕਿਉਂਕਿ ਆਇਸ਼ਾ ਨੇ ਵੀ ਘਰੇ ਜਾ ਕੇ ਗੱਲ ਕੀਤੀ ਸੀ ਕਿ ਮੈਂ ਸੁਰਿੰਦਰ ਕੌਰ ਨੂੰ ਮਿਲੀ ਹਾਂ, ਜਿਹੜੀ ਕਿ ਨਾਜ਼ਰ ਸਿੰਘ ਹੋਰਾਂ ਦੀ ਨੂੰਹ ਆ ਤੁਹਾਡੇ ਦੋਸਤ ਦੀ। ਤੇ ਜਿਵੇਂ ਚੋਰ ਦੇ ਪੈਰ ਕਾਲੇ, ਤੇ ਉਹ ਪਹਿਲਾਂ ਹੀ ਕਤਰਾਉਂਦਾ ਸੀਗਾ। ਖੈਰ ਨਾਜ਼ਰ ਸਿੰਘ ਦੀ ਗੱਲ ਸੁਣ ਕੇ ਖੁਸ਼ੀਆ ਠਠੰਬਰ ਗਿਆ, ਉਸ ਦੀ ਲੂੰ ਕੰਡਿਆ ਗਈ। ਉਸਨੇ ਅੱਖਾਂ ਅਸਮਾਨ ਵੱਲ ਚੁੱਕੀਆਂ ਜਿਵੇਂ ਅੱਲਾ ਪਾਕ ਨੂੰ ਕੋਈ ਬੇਨਤੀ ਕਰ ਰਿਹਾ ਹੋਵੇ, ਪਰ ਕਾਲੇ ਦਿਓ ਵਰਗਾ ਅਸਮਾਨ ਉਹਦੇ ਵੱਲ ਝਾਕ ਰਿਹਾ ਸੀ। ਦਰੋਪਦੀ ਦੇ ਚੀਰ ਹਰਨ ਤੋਂ ਖੁਸ਼ੀ ਦੀ ਦਸ਼ਾ ਘੱਟ ਨਹੀਂ ਸੀ। ਉਸ ਨੇ ਸੰਭਲ ਕੇ ਨਾਜ਼ਰ ਸਿੰਘ ਦੇ ਮੋਢੇ ਤੇ ਹਲੀਮੀ ਨਾਲ ਹੱਥ ਰੱਖਿਆ। ਗੱਲ ਸੁਣਨੀ ਆ ਫਿਰ? ਇੱਕ ਮਿੰਟ ਮੈਂ ਭੱਜ ਕੇ ਗਲਾਸ ਫੜ ਲਿਆਵਾਂ, ਨਾਜ਼ਰ ਸਿੰਘ ਨੇ ਖੁਸ਼ੀ ਨੂੰ ਆਖਿਆ। ਮਾਰ ਗੋਲੀ ਗਲਾਸ ਨੂੰ, ਮੇਰਾ ਦੁੱਖ ਨਾਜ਼ਰ ਸਿੰਘ ਤੂੰ ਨਹੀਂ ਸੁਣੇਗਾ, ਹੋਰ ਕੌਣ ਸੁਣੂ। ਖੁਸ਼ੀ ਮੁਹੰਮਦ ਰੋਣ ਹਾਕਾ ਹੋਇਆ ਸੀ। ਨਾਜ਼ਰ ਸਿੰਘ ਨੇ ਵਾਪਸ ਵੈਨ ਦੇ ਵਿੱਚ ਉਹਦੇ ਨਾਲ ਆ ਕੇ ਲੱਗ ਕੇ ਬੈਠ ਗਿਆ। ਖੁਸ਼ੀ ਮੁਹੰਮਦ ਦਾ ਗੱਚ ਭਰਿਆ ਹੋਇਆ ਸੀ, ਉਹ ਭੁੱਬ ਮਾਰਨ ਨੂੰ ਤਿਆਰ ਸੀ।
ਖੁਸ਼ੀ ਮੁਹੰਮਦ ਬੋਲਿਆ, ਨਾਜ਼ਰ ਸਿਆਂ ਸੁਣਦਾ, ਜਿਹੜੀ ਗੱਲੋਂ ਮੈਂ ਡਰਦਾ ਜਨਾਨੀਆਂ ਇੱਥੇ ਨਹੀਂ ਸੀ ਲਿਆਉਂਦਾ, ਉਹੀ ਗੱਲ ਹੋ ਗਈ। ਸਿਆਣੇ ਕਹਿੰਦੇ ਆ ਨਾ ਕਿ ਪੱਕੀ ਹੋਈ ਫਸਲ ਨੂੰ ਪੱਛੋਂ ਦਾ ਬੁੱਲਾ ਮਾਰ ਜਾਂਦਾ ਹੈ। ਬਸ ਸਾਡੇ ਤਾਂ ਨਾਜ਼ਰ ਸਿਆਂ ਪੱਛੋਂ ਦੀ ਵਾ ਵਗ ਪਈ। ਪੱਛੋਂ ਦੇ ਠੱਕੇ ਦਾ ਮਾਰਿਆ ਨਾਜ਼ਰ ਸਿੰਘ ਨਾਲ ਲੱਗ ਕੇ ਉਹ ਕੁੰਗੜਿਆ ਬੈਠਾ ਸੀ। ਨਾਜ਼ਰ ਸਿੰਘ ਨੇ ਖੁਸ਼ੀ ਨੂੰ ਦਿਲਾਸਾ ਦਿੱਤਾ, ਚਿੰਤਾ ਨਾ ਕਰ ਖੁਸ਼ੀ ਮੁਹੰਮਦਾ, ਹਵਾਵਾਂ ਦੇ ਰੁੱਖ ਬਦਲਦੇ ਰਹਿੰਦੇ ਆ, ਹਮੇਸ਼ਾ ਪੱਛੋਂ ਨਹੀਂ ਵਗਣੀ। ਸੋ ਇਹਨਾਂ ਗੱਲਾਂ ਕਰਦੇ ਕਰਦੇ ਮੀਂਹ ਦੇ ਛੜਾਕੇ ਵਾਂਗੂੰ ਫੇਰ ਸਾਰੇ ਵਹਿਣ ਦੇ ਵਿੱਚ ਆ ਧਮਕੇ। ਸੋ ਇਹ ਸੀ ਪੱਛੋਂ ਦੀ ਵਾ, ਜਿਸ ਨੇ ਠੱਕੇ ਵਾਂਗੂ ਠਰਕਾ ਦਿੱਤਾ ਸੀ ਉਸ ਦੇ ਧਰਮ ਤੇ ਮਜ਼ਹਬ ਦੀ ਆਸਥਾ ਨੂੰ। ਇਹ ਸੀ ਕਹਾਣੀ ਪੱਛੋਂ ਦੀ ਵਾ, ਕਿ ਧਰਮਾਂ ਦੀ ਕੱਟੜਤਾ ਜਾਂ ਸਿਧਾਂਤ ਕਿਵੇਂ ਫੁਰ ਹੁੰਦੇ ਨੇ ਜਦੋਂ ਤੁਹਾਡਾ ਪਰਿਵਾਰਕ ਮੈਂਬਰ, ਤੁਹਾਡੇ ਬੱਚੇ, ਤੁਹਾਡੀਆਂ ਧੀਆਂ, ਪੋਤਰੇ ਤੁਹਾਡੇ ਮਜ਼ਹਬ ਦੀਆਂ ਧਾਰਨਾ ਦਾ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕਦਮ ਪੁੱਟਦੇ ਨੇ। ਸੋ ਇਹ ਸੀ ਕਹਾਣੀ ਪੱਛੋਂ ਦੀ ਵਾ, ਕਿਉਂਕਿ ਖੁਸ਼ੀ ਮੁਹੰਮਦ ਪਛੜੇ ਧਾਰਮਿਕ ਵਿਚਾਰਾਂ ਦਾ ਆਦੀ ਸੀ, ਪਰ ਆਇਸ਼ਾ ਦੀ ਆਮਦ ਨੇ, ਆਇਸ਼ਾ ਦੇ ਉੱਥੇ ਜਾ ਕੇ ਨੌਕਰੀ ਕਰਨ ਨੇ, ਉਸ ਦੇ ਸਮਾਜ ਦੇ ਵਿੱਚ ਵਿਚਰਨ ਨੇ ਜਿਹੜਾ ਡਰ ਖੁਸ਼ੀ ਦੇ ਮਨ ਦੇ ਵਿੱਚ ਪਾ ਦਿੱਤਾ ਸੀ, ਉਸ ਨੇ ਖੁਸ਼ੀ ਦੀਆਂ ਖੁਸ਼ੀਆਂ ਖੁਆਰ ਕਰ ਦਿੱਤੀਆਂ। ਉਹਨੂੰ ਲੱਗਦਾ ਸੀ ਕਿ ਉਸ ਦਾ ਧਰਮ ਭ੍ਰਿਸ਼ਟ ਹੋ ਗਿਆ। ਸੋ ਇਹ ਕਹਾਣੀ ਹੈ ਪੱਛੋਂ ਦੀ ਵਾ, ਸ਼ਿਵਚਰਨ ਗਿੱਲ ਹੋਰਾਂ ਦੀ ਲਿਖੀ ਹੈ। ਸੋ ਇਸ ਦੇ ਵਿੱਚ ਤੁਸੀਂ ਵੇਖੋ ਕਿ ਵਕਤ ਦੇ ਬਦਲਦੇ ਰੁਝਾਨ, ਜੇ ਥੋੜ੍ਹਾ ਰਿਵਿਊ ਇਸ ਕਹਾਣੀ ਦਾ ਕਰੀਏ, ਸਾਨੂੰ ਸਮੇਂ ਦੇ ਹਾਣੀ ਹੋਣਾ ਪੈਣਾ। ਜਦੋਂ ਇਹ ਧਰਮ ਆਸਥਾਵਾਂ ਬਣੀਆਂ, ਹਾਲਾਂਕਿ ਆਇਸ਼ਾ ਬੜਾ ਪਵਿੱਤਰ ਨਾਂ ਹੈ, ਮੇਰੇ ਖਿਆਲ ਮੁਹੰਮਦ ਸਾਹਿਬ ਦੀ ਬੇਟੀ ਦਾ ਨਾਂ ਵੀ ਆਇਸ਼ਾ ਸੀਗਾ। ਮੁਸਲਮ ਹਿਸਟਰੀ ਦੇ ਵਿੱਚ ਆਇਸ਼ਾ ਨਾਂ ਕਾਫੀ ਪਵਿੱਤਰ ਮੰਨਿਆ ਜਾਂਦਾ ਹੈ। ਸੋ ਆਇਸ਼ਾ ਦੀ ਜ਼ਿੰਦਗੀ ਵੀ ਤਬਦੀਲ ਹੋ ਰਹੀ ਹੈ, ਪਰ ਖੁਸ਼ੀ ਮੁਹੰਮਦ ਵਾਲਾ ਜਿਹੜਾ ਵਰਗ ਹੈ ਨਾ, ਉਹਦੀਆਂ ਖੁਸ਼ੀਆਂ ਇੱਦਾਂ ਹੀ ਖੁਆਰ ਹੋਣਗੀਆਂ ਜੋ ਸਮੇਂ ਦੇ ਹਾਣੀ ਨਹੀਂ ਹੋਣਗੇ, ਕਿਉਂਕਿ ਧਰਮ ਜਦੋਂ ਬਣੇ ਨੇ ਉਸ ਤੋਂ ਪਹਿਲਾਂ ਵੀ ਧਰਮ ਸੀ। ਸਮੇਂ ਦੇ ਮੁਤਾਬਕ ਜਿਹੜੀਆਂ ਤਬਦੀਲੀਆਂ ਸਮਾਜ ਨੇ ਮਹਿਸੂਸ ਕੀਤੀਆਂ, ਧਰਮਾਂ ਦੇ ਆਗੂਆਂ ਨੇ ਉਹਨਾਂ ਤਬਦੀਲੀਆਂ ਦੇ ਮੁਤਾਬਕ ਧਰਮ ਦੇ ਨਵੇਂ ਸਿਧਾਂਤ ਕੱਢੇ। ਜਿਵੇਂ ਇਸਲਾਮ ਲੈ ਲਓ, ਇਸਲਾਮ ਦੀ ਆਮਦ ਜਦੋਂ ਹੁੰਦੀ ਹੈ, ਹਾਲਾਤ ਉਸ ਦੇ ਲਈ ਢੁਕਵੇਂ ਸੀ। ਉਸ ਵਕਤ ਬੁਰਕਾ, ਔਰਤਾਂ ਦੇ ਚਾਰ ਚਾਰ ਵਿਆਹ, ਇਹ ਜਾਇਜ਼ ਕਿਉਂ ਮੰਨੇ ਗਏ? ਮੀਟ ਨੂੰ ਹਲਾਲ ਕਰਨ ਦਾ ਸਿਲਸਿਲਾ ਜਾਇਜ਼ ਕਿਉਂ ਮੰਨਿਆ ਗਿਆ? ਕਿਉਂਕਿ ਪਾਣੀ ਦੀ ਘਾਟ ਸੀ। ਖਜੂਰ ਅਗਰ ਪਵਿੱਤਰ ਸ਼ੈ ਮੰਨੀ ਜਾਂਦੀ ਹੈ, ਕਿਉਂ? ਕਿਉਂਕਿ ਉੱਥੇ ਖਜੂਰ ਹੀ ਸੀ।
ਹਲਾਲ ਦਾ ਇਹ ਹੈ ਕਿ ਹਲਾਲ ਮਾਸ ਹੈ, ਉਹਨੂੰ ਧੋਣ ਲਈ ਪਾਣੀ ਦੀ ਜ਼ਰੂਰਤ ਨਹੀਂ, ਸਿਰਫ ਵੁਜ਼ੂ ਕਰਨਾ। ਜਾਂ ਇਹ ਜਿਹੜੀ ਰਹਿਤ ਮਰਿਆਦਾ, ਕੱਪੜੇ, ਪਹਿਰਾਵੇ, ਇਹ ਚੀਜ਼ਾਂ ਧਰਮਾਂ ਦੀ ਜ਼ਰੂਰਤ ਹੁੰਦੀਆਂ ਨੇ ਉਸ ਵਕਤ, ਸਮਿਆਂ ਦੀ ਜ਼ਰੂਰਤ ਹੁੰਦੀਆਂ ਨੇ, ਹਾਲਾਤਾਂ ਦੀ ਜ਼ਰੂਰਤ ਹੁੰਦੀਆਂ ਨੇ। ਸਿੱਖ ਧਰਮ ਵੀ ਪਹਿਲਾਂ ਆਮ ਧਰਮ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਉਂ ਹਥਿਆਰ ਧਾਰਨ ਕਰਨ ਕਰਾਉਣੇ ਪਏ ਖਾਲਸਾ ਰੂਪ ਬਣਾ ਕੇ ਸਿੱਖਾਂ ਨੂੰ, ਜਾਂ ਛੇਵੀਂ ਪਾਤਸ਼ਾਹੀ ਨੂੰ ਕਿਉਂ ਮੀਰੀ ਤੇ ਪੀਰੀ ਦੋ ਤਲਵਾਰਾਂ ਧਾਰਨ ਕਰਨੀਆਂ ਪਈਆਂ? ਸਮੇਂ ਦੀ ਜ਼ਰੂਰਤ ਸੀ। ਸੋ ਇਸ ਸਿਲਸਿਲੇ ਦੇ ਵਿੱਚ ਇਹ ਸਮੇਂ ਦੀ ਜ਼ਰੂਰਤ ਹੁੰਦੀ ਹੈ ਜੋ ਧਰਮ ਦੇ ਨਿਯਮ ਬਣਦੇ ਨੇ। ਪਰ ਅੱਜ ਦਾ ਜਿਹੜਾ ਸਮਾਂ ਉਸ ਮੁਤਾਬਕ ਧਰਮ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਸਮੇਂ ਮੁਤਾਬਕ ਛੱਡਣੀਆਂ ਹੋਣਗੀਆਂ। ਦਰਬਾਰ ਸਾਹਿਬ 'ਚ ਜਦੋਂ ਬਿਜਲੀ ਲੱਗੀ ਕਿੰਨਾ ਵਿਰੋਧ ਹੋਇਆ, ਹੁਣ ਏ ਸੀ ਲੱਗਿਆ ਫਿਰ ਵਿਰੋਧ ਹੋਇਆ, ਰੋਟੀਆਂ ਬਣਾਉਣ ਵਾਲੀ ਮਸ਼ੀਨ ਹੋਈ ਉਦੋਂ ਵਿਰੋਧ ਹੋਇਆ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਕੁਰਸੀਆਂ, ਲੰਗਰ, ਕੁਰਸੀਆਂ 'ਤੇ ਖਾਣਾ ਨਹੀਂ ਖਾਣਾ, ਕਿਵੇਂ ਕਿੰਨਾ ਵਿਰੋਧ ਹੋਇਆ। ਸੋ ਇਹ ਸਮੇਂ ਦੀਆਂ ਜ਼ਰੂਰਤਾਂ ਨੇ। ਜਿਹੜੇ ਧਰਮ ਸਮੇਂ ਦੇ ਹਾਣੀ ਹੋ ਕੇ ਚੱਲਦੇ ਨੇ ਸ਼ਾਇਦ ਬਹੁਤ ਹੱਦ ਤੱਕ ਉਹ ਕਾਮਯਾਬ ਹੁੰਦੇ ਨੇ, ਨਹੀਂ ਤਾਂ ਧਰਮਾਂ ਦੀ ਕੱਟੜਤਾ ਹੌਲੀ ਹੌਲੀ ਉਹਨਾਂ ਨੂੰ ਮਨਫੀ ਕਰ ਦਿੰਦੀ ਹੈ। ਇਹ ਸੀ ਕਹਾਣੀ ਪੱਛੋਂ ਦੀ ਵਾ, ਲਿਖਤਮ ਸ਼ਿਵਚਰਨ ਗਿੱਲ। ਇਹਨਾਂ ਕਹਾਣੀਆਂ ਦੇ ਲਿੰਕ ਆਪਣੇ ਪਲੇਲਿਸਟ ਦੇ ਵਿੱਚ ਹੁੰਦੇ ਨੇ, ਉੱਥੋਂ ਤੁਸੀਂ ਸੁਣੋ ਤੇ ਅੱਗੇ ਸ਼ੇਅਰ ਤੇ ਸਾਂਝਾ ਕਰੋ। ਇਹ ਲਿੰਕ ਤੁਸੀਂ ਅਗਰ ਮੰਗਵਾਉਣੇ ਨੇ ਜਾਂ ਪ੍ਰੋਗਰਾਮ ਦੇ ਵਿੱਚ ਲਾਈਵ ਗੱਲਬਾਤ ਕਰਨੀ ਹੈ ਤਾਂ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ।